ਕਿ ਉਹਨੇ ਇੱਕ ਕੋਈ ਮੀਟਿੰਗ ਕੀਤੀ, ਮੀਟਿੰਗ ਦੇ ਵਿੱਚ ਦੋ ਤਿੰਨ ਸੌ ਲੋਕ ਬੁਲਾਏ ਤੇ ਭਾਰਤੀ ਬਹਾਵਲਪੁਰ ਮਹਾਸੰਘ ਜਿਹੜਾ ਕਿ ਸਾਡਾ ਨਾਨ ਪੋਲੀਟੀਕਲ ਮੰਚ ਹੈ, ਸਾਡੀ ਬਰਾਦਰੀ ਦਾ ਮੰਚ ਹੈ, ਔਰ ਉਸ ਮੰਚ ਦੇ ਵਿੱਚ ਭਾਰਤੀ ਬਹਾਵਲਪੁਰ ਮਹਾਸੰਘ ਦਾ ਬੈਨਰ ਲਾ ਕੇ ਉਹਦੇ ਬੈਨਰ ਦੇ ਥੱਲੇ ਉਹ ਰਾਜਨੀਤੀ ਦੀ ਗੱਲ ਕਰ ਰਿਹਾ ਸਾਡਾ ਪ੍ਰਧਾਨ ਗਿਆਨ ਚੰਦ ਕਟਾਰੀਆ ਕਿ ਕੋਈ ਵੀ ਬਰਾਦਰੀ ਦਾ ਬੰਦਾ ਐਮਐਲਏ ਵਾਸਤੇ ਟਿਕਟ ਮੰਗੇ, ਐਮਪੀ ਵਾਸਤੇ ਟਿਕਟ ਮੰਗੇ ਤਾਂ ਮੇਰੀ ਬਲੈਂਕ ਚੈੱਕ ਬੁੱਕ ਉਹਦੇ ਸਾਹਮਣੇ ਹੋਏਗੀ।
ਅਗਰ ਆਪਣੀ ਬਹਾਵਲਪੁਰੀ ਬਰਾਦਰੀ ਨੂੰ ਕੋਈ ਵੀ ਪਾਰਟੀ ਟਿਕਟ ਦਿੰਦੀ ਹੈ, ਮੈਂ ਆਪਣੇ ਵੱਲੋਂ ਖਾਲੀ ਚੈੱਕ ਰੱਖ ਦਾਂਗਾ, ਜਿੰਨੀ ਤੁਹਾਡੀ ਕਪੈਸਿਟੀ ਉਹਨਾਂ ਭਰ ਲੈਣਾ।
ਲੋਕ ਜਿਹੜੇ ਉਸ ਮੀਟਿੰਗ ਤੋਂ ਬਾਅਦ ਚਿਕਨ ਵੀ ਖਾਂਦੇ ਆ, ਸਕੌਚ ਵੀ ਪੀਂਦੇ ਆ ਔਰ ਉਹ ਨਾਰਾ ਭਰ ਰਹੇ ਆ। ਅਰੇ ਮਜ਼ਾ ਤਾਂ ਤਦ ਹੈ ਨਾ, ਆਮ ਜਨਤਾ ਨੂੰ ਬੁਲਾ ਕੇ ਨਾਰਾ ਲਵਾਓ ਨਾ।
ਨਹੀਂ, ਤੁਹਾਡੀ
ਆਮ ਜਨਤਾ ਦਾ ਆਮ ਜਨਤਾ ਦਾ ਉਹਨੂੰ ਕੋਈ ਮਿਲ ਹੀ ਨਹੀਂ ਸਕਦੀ ਮੇਰੇ ਹਿਸਾਬ ਨਾਲ।
ਤੁਹਾਡੀ ਮੀਟਿੰਗਾਂ ਦੇ ਵਿੱਚ ਤੁਹਾਡੀ ਮੀਟਿੰਗਾਂ ਦੇ ਵਿੱਚ ਜਦ ਤੁਸੀਂ ਕੋਈ ਮੀਟਿੰਗ ਬੁਲਾਉਂਦੇ ਹੋ, ਕਿੰਨੇ ਕੁ ਬੰਦੇ ਗੈਰ ਹਾਜ਼ਰ ਹੁੰਦੇ ਆ? ਉਹਨਾਂ ਦੀ ਮੀਟਿੰਗ ਦੇ ਵਿੱਚ ਕੋਈ ਗੈਰ ਹਾਜ਼ਰ ਨਹੀਂ ਹੁੰਦਾ ਬੰਦਾ, ਸਾਰੇ ਮੀਟਿੰਗ ਦੇ ਵਿੱਚ ਹਾਜ਼ਰ ਹੁੰਦੇ
ਉਹ ਉਹ ਜਿਹੜੇ ਉਹ ਦੋ ਤਿੰਨ ਸੌ ਬੰਦੇ ਹੁੰਦੇ ਆ, ਉਹ ਚੰਦ ਇੱਕ ਅਮੀਰ ਲੌਬੀ ਜਿਹੜੀ ਬਾਅਦ ਵਿੱਚ ਬਾਅਦ ਦੇ ਵਿੱਚ ਇਹ ਪ੍ਰੋਗਰਾਮ ਕਰਨ ਤੋਂ ਬਾਅਦ ਬੰਦ ਕਮਰੇ ਦੇ ਵਿੱਚ ਸਕੌਚ ਵੀ ਪੀਂਦੇ ਆ, ਚਿਕਨ ਵੀ ਖਾਂਦੇ ਆ। ਮੇਰੇ ਹਿਸਾਬ ਨਾਲ ਉਹਨਾਂ ਨੂੰ ਤਾਂ ਇਸੀ ਵਜ੍ਹਾ ਦੇ ਨਾਲ ਉਹ ਆਉਂਦੇ ਹੋਣੇ ਆ, ਅਦਰਵਾਈਜ਼ ਕੋਈ ਬਰਾਦਰੀ ਦੇ ਵਿੱਚ ਉਹਨਾਂ ਦਾ ਕੋਈ ਕਿਰਦਾਰ ਨਹੀਂ ਹੈ।
ਵਿੱਚ ਮੈਂ ਗਿਆ ਤੇ ਬਹਾਵਲਪੁਰ ਮਹਾਂ ਸੰਘ ਤੋਂ ਕਾਫੀ ਲੋਕ ਨਾਰਾਜ਼ ਚੱਲ ਰਹੇ ਹੈ, ਜਿਹੜੇ ਇਹਨਾਂ ਦੇ ਆਪਣੇ ਮੈਂਬਰ ਹੈ, ਵੀ ਸਾਡੀ ਪੁੱਛ ਨਹੀਂ ਹੁੰਦੀ, ਸਾਨੂੰ ਬੁਲਾਇਆ ਨਹੀਂ ਜਾਂਦਾ। ਕੁਝ ਪੱਤਰਕਾਰ ਵੀ ਜਿਹੜੇ ਹਨ ਨਾਰਾਜ਼ ਚੱਲ ਰਹੇ ਵੀ ਕੁਝ ਕੁ ਚੁਣਿੰਦਾ ਪੱਤਰਕਾਰਾਂ ਨੂੰ ਉੱਥੇ ਬੁਲਾਇਆ ਜਾਂਦਾ ਤੇ ਬਾਕੀ ਜਿਹੜੇ ਚਾਰ ਪੰਜ ਜਿਹੜੇ ਰਾਸ਼ਟਰੀ ਪ੍ਰੈਸ ਸਚਿਵ ਬਣਾਏ ਹੋਏ ਆ, ਉਹਨਾਂ ਨੂੰ ਕਦੀ ਵੀ ਸੁਨੇਹਾ ਨਹੀਂ ਲੱਗਦਾ। ਤੇ ਮੈਂ ਸੁਣਿਆ ਕਿ ਸਮਾਣੇ ਦੇ ਵਿੱਚ ਵੀ ਇੱਕ ਪੱਤਰਕਾਰ ਹੈਗੇ, ਉਹ ਵੀ ਕਾਫੀ ਇਹਨਾਂ ਤੋਂ ਨਾਰਾਜ਼ ਚੱਲ ਰਹੇ। ਤੁਸੀਂ ਮੈਨੂੰ ਮੈਸੇਜ ਦਿਖਾਈ ਰਹੇ ਸੀਗੇ। ਸਾਨੂੰ ਤਾਂ ਦੇਖੋ, ਸਾਨੂੰ ਤਾਂ ਕੁਕਰੇਜਾ ਜੀ ਰਾਸ਼ਟਰੀ ਪ੍ਰੈਸ ਸਚਿਵ ਬਣਾ ਕੇ ਸਾਨੂੰ ਤਾਂ ਮੀਟਿੰਗ 'ਚ ਨਹੀਂ ਬੁਲਾਇਆ ਜਾਂਦਾ।
ਆਮ ਜਨਤਾ ਨੂੰ ਹੀ ਪਾਉਣ। ਦੇਖੋ ਨਾ, ਇਹ ਤੁਸੀਂ ਕਹਿ ਰਹੇ ਹੋ, ਫਿਰ ਦੇਖੋ ਨਾ ਤੁਸੀਂ ਆਪ ਅੰਦਾਜ਼ਾ ਲਾਓ।
ਨਹੀਂ, ਅਸੀਂ ਕੋਈ ਅਸੀਂ ਨਾਰਾਜ਼ ਨਹੀਂ ਹੈ, ਜਿਹਨੂੰ ਦਿਲ ਕਰਦਾ ਸਾਨੂੰ ਬੁਲਾਏਗਾ, ਜਿਹਨੂੰ ਦਿਲ ਕਰਦਾ ਨਹੀਂ ਬੁਲਾਏਗਾ।
ਹਾਂ, ਤਾਂ ਫਿਰ ਜ- ਜਿਹੜਾ ਤੁਸੀਂ
ਸਾਡਾ ਚੈਨਲ ਸਾਡਾ ਚੈਨਲ ਤਾਂ ਦੇਖੋ ਕਵਰੇਜ ਦੇਗਾ, ਅਸੀਂ ਕਿਹੜਾ ਉਹਨਾਂ ਤੋਂ ਕੋਈ ਕੁਝ ਚੀਜ਼ ਲੈ ਰਹੇ ਹਾਂ? ਠੀਕ ਹੈ ਨਾ?
ਚੌਧਰੀ ਸਾਹਿਬ, ਤੁਸੀਂ ਉਹਨਾਂ ਦਾ ਨਾਰਾ ਨਹੀਂ ਚੱਕਿਆ, ਝੰਡਾ ਨਹੀਂ ਚੱਕਿਆ ਤਾਂ ਤੁਹਾਨੂੰ ਸਾਈਡ ਕਰਤਾ। ਜੇ ਤੁਸੀਂ ਉਹਨਾਂ
ਨਹੀਂ, ਅਸੀਂ ਕਿਸੇ ਦਾ ਵੀ News89 Punjab ਕਿਸੇ ਦਾ ਨਾਰਾ ਨਹੀਂ ਚੱਕਦਾ।
ਇਹ
ਆਈਏ ਸੂਤਰ ਸਾਡੇ ਦੱਸਦੇ ਆ ਕਿ ਕਟਾਰੀਆ ਜੀ ਨੂੰ ਆਮ ਆਦਮੀ ਪਾਰਟੀ ਟਿਕਟ ਦੇ ਰਹੀ ਸੀ, ਲੇਕਿਨ ਮਹਾਰਾਣੀ ਪ੍ਰਨੀਤ ਕੌਰ ਦੇ ਨਾਲ ਉਹਨਾਂ ਦੇ ਬਹੁਤ ਅੱਛੇ ਸੰਬੰਧ ਹੈ, ਇਸ ਕਰਕੇ ਉਹਨਾਂ ਨੇ ਇਹ ਜਿਹੜਾ ਸਾਰਾ ਚੈੱਕ ਵਾਲਾ ਚੱਕਰ ਚਲਾਇਆ ਤੇ ਉਸ ਤੋਂ ਬਾਅਦ ਮਨਾ ਕਰਤਾ ਵੀ ਮੈਂ ਨਹੀਂ ਲੜ ਸਕਦਾ, ਕਿ ਮਹਾਰਾਣੀ ਪ੍ਰਨੀਤ ਕੌਰ ਨੇ ਬੁਲਾ ਕੇ ਕਿਹਾ ਉਹਨਾਂ ਨੂੰ, ਉਹਨਾਂ ਆਪ ਮੰਨਿਆ ਵੀ ਮੈਨੂੰ ਬੁਲਾਇਆ ਸੀਗਾ ਪ੍ਰਨੀਤ ਕੌਰ ਨੇ।
ਫਿਰ ਐਮਪੀ ਲੜ ਕੇ ਦੇਖ ਲਓ, ਪਤਾ ਲੱਗ ਜਾਏ ਕਿੰਨੇ ਵੋਟਾਂ ਮਿਲਦੀਆਂ, ਹਜ਼ਾਰ ਮਿਲਦੀਆਂ, ਦੋ ਹਜ਼ਾਰ ਮਿਲਦੀਆਂ, ਤਿੰਨ।
ਸਮਾਣੇ ਚੋਂ ਕਿਵੇਂ ਦੀ ਇਹਨਾਂ ਦਾ ਛਵੀ ਕਿਵੇਂ ਦੀ ਹੈ? ਵਧੀਆ?
ਬਿਲਕੁਲ ਬਿਲਕੁਲ ਫੇਲ ਹੈ ਛਵੀ ਇਹਨਾਂ ਦੀ ਸਮਾਣੇ।
ਕਿਸ ਤਰ੍ਹਾਂ ਕਹਿ ਸਕਦੇ ਹੋ ਤੁਸੀਂ?
ਮੈਂ ਸਮਾਣੇ ਖੁਦ ਘੱਟੋ ਘੱਟ ਦਸ ਵਾਰੀ ਵੀ ਉੱਥੇ ਮੇਰੀ ਟੀਮ ਹੈ।
ਕਿਸ ਤਰ੍ਹਾਂ ਕਹਿ ਸਕਦੇ ਹੋ ਤੁਸੀਂ? ਕਿਸ ਤਰ੍ਹਾਂ ਕਹਿ ਸਕਦੇ ਹੋ?
ਸਮਾਣੇ ਸਮਾਣੇ ਦੇ ਲੋਕੀ ਕਹਿੰਦੇ ਆ ਵੀ ਇਹ ਇਹ ਬੰਦਾ ਇਹ ਬੰਦਾ ਇਹ ਇਹ ਬੰਦਾ ਜਿੱਥੇ ਜਿੱਥੇ ਵੀ ਖੜਦਾ ਉੱਥੇ ਗੜਬੜ ਕਰਦਾ।
ਕਹਿੰਦੇ ਕਰੋੜਪਤੀ ਅਰਬਪਤੀ ਬੰਦਾ ਹੈ। ਕਹਿੰਦੇ ਗਊ ਗਊ
ਆ ਚੌਧਰੀ ਸਾਹਿਬ ਕਟਾਰੀਆ ਕੋਲ ਹੈਗਾ ਇੰਨਾ ਪੈਸਾ, ਅਗਰ ਜੇ ਮੇਰੇ ਕੋਲ ਹੁੰਦਾ ਤਾਂ ਮੈਂ ਕਹਿੰਦਾ ਹਾਂ, ਚੈੱਕ ਨਾ ਕੱਟਦੇ ਲੋਕਾਂ ਦੇ ਦਿਲ ਹਮੇਸ਼ਾ ਪੈਠ ਜਿਹੜੀ ਹੈ ਲੋਕਾਂ ਦੇ ਦਿਲਾਂ ਦੇ ਵਿੱਚ ਹੋਣੀ ਚਾਹੀਦੀ ਹੈ, ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕਰੋ ਤੁਸੀਂ।
ਫਿਰ ਤੁਸੀਂ ਵੀ ਚੈੱਕ ਕੱਟਦੇ, ਚੈੱਕ ਕੱਟ ਕੇ ਦਿੰਦੇ ਲੋਕਾਂ ਨੂੰ। ਹਾਂ, ਹਰੇਕ ਨੂੰ ਦੱਸਦੇ ਵੀ ਚੈੱਕ ਕੱਟ ਕੇ ਦਊਂਗਾ। ਹੂੰ ਹੂੰ ਇਹ ਕਟਾਰੀਆ ਸਾਹਿਬ ਰਾਜੀ ਹੁੰਦੇ ਸਾਡੇ ਚੈਨਲ ਤੇ ਤੁਹਾਡੇ ਨਾਲ ਡਿਬੇਟ ਕਰਨ ਵਾਸਤੇ, ਜੋ ਗੱਲਾਂ ਤੁਸੀਂ ਕਰ ਰਹੇ ਹੋ?
ਬਿਲਕੁਲ ਕਰੂੰਗਾ।
ਕਟਾਰੀਆ ਸਾਹਿਬ ਨੂੰ ਦਿੰਦੇ ਹੋ ਅ, ਆਉਣ ਦਾ ਨਿਯੋਤਾ ਦਿੰਦੇ ਹੋ ਚੈਨਲ ਤੇ?
ਨੋਤਾ ਮੇਰੇ ਨਾਲ ਕਰਨ, ਡਿਬੇਟ ਕਰਨ।
ਡਿਬੇਟ ਕਰਨ।
ਬਿਲਕੁਲ ਕਰਨ।
ਜੇ ਤੁਸੀਂ ਹਾਰਦੇ ਹੋ ਡਿਬੇਟ ਦੇ ਵਿੱਚ ਤਾਂ ਤੁਸੀਂ ਉਹਨਾਂ ਨਾਲ ਲੱਗੋਗੇ ਆਉਣ ਵਾਲੇ ਦਿਨਾਂ 'ਚ? ਕਿਉਂਕਿ ਆਉਣ ਵਾਲੇ ਦਿਨਾਂ 'ਚ ਮੈਂ ਕਟਾਰੀਆ ਦੇ ਬਹੁਤ ਵੱਡੇ ਖੁਲਾਸੇ ਕਰਨ ਜਾਵਾਂਗਾ, ਤੇ ਮ, ਹੁਣ ਕਰੋਗੇ ਜਾਂ ਬਾਅਦ 'ਚ ਕਰੋਗੇ?
ਨਹੀਂ, ਖੁਲਾਸੇ ਦੇਖੋ ਇਸ ਤਰ੍ਹਾਂ, ਪਹਿਲਾਂ ਟਿਕਟ ਤਾਂ ਲੈ ਲਵੇ।
ਆਉਣ ਵਾਲੇ ਅੱਛਾ।
ਕੋਈ ਟਿਕਟ ਲੈ ਲਵੇ, ਫਿਰ ਗੱਲ ਕਰਾਂਗੇ।
ਅੱਛਾ, ਮਤਲਬ ਤੁਸੀਂ ਮੰਚਾਂ ਤੇ ਉਹਨਾਂ ਦੇ ਖਿਲਾਫ ਬੋਲੋਗੇ?
ਦੇਖੋ, ਜੇ ਬਰਾਦਰੀ ਦੀ ਬ- ਬਰਾਦਰੀ ਦੇ ਨੀਤੀਆਂ ਦੇ ਬਗੈਰ ਭਾਰਤੀ ਬਹਾਵਲਪੁਰ ਮਹਾਸੰਘ ਦੀ ਨੀਤੀ ਦੇ ਉਲਟ ਚੱਲੇਗਾ ਤਾਂ ਮੈਂ ਵਿਰੋਧ ਕਰੂੰਗਾ।
ਸੋ ਨਮਸਕਾਰ ਜੀ, ਮੈਂ ਹਾਂ ਸੰਦੀਪ ਚੌਧਰੀ, ਮੈਂ ਤੁਹਾਡਾ ਸਵਾਗਤ ਕਰਦਾ ਸੰਦੀਪ ਚੌਧਰੀ ਸ਼ੋਅ ਦੇ ਵਿੱਚ। ਤੇ ਪਿਛਲੇ ਸ਼ੋਅ ਦੇ ਵਿੱਚ ਸਾਬਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਨੂੰ ਤੁਸੀਂ ਸੁਣਿਆ ਸੀਗਾ। ਤੁਸੀਂ ਬਹੁਤ ਪਿਆਰ ਦਿੱਤਾ ਇਸ ਸ਼ੋਅ ਨੂੰ, ਉਸ ਕਰਕੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। News89 Punjab ਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ। ਤੇ ਅੱਜ ਸੰਦੀਪ ਚੌਧਰੀ ਸ਼ੋਅ ਦੇ ਦੂਸਰੇ ਪਾਰਟ ਦੇ ਵਿੱਚ ਵੀ ਇੱਕ ਇਹੋ ਜਿਹੀ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ ਜੋ ਸਾਡੇ ਬਹਾਵਲਪੁਰ ਬਰਾਦਰੀ ਨੂੰ ਰਿਪਰੈਜ਼ੈਂਟ ਕਰ ਰਹੇ ਹੈ ਤੇ ਸਾਡੀ ਬਰਾਦਰੀ ਨੂੰ ਉੱਚਾ ਚੱਕਣ ਵਾਸਤੇ ਕੋਈ ਨਾ ਕੋਈ ਨਵੇਂ ਉਪਰਾਲੇ ਜਿਹੜੇ ਹੈ ਉਹਨਾਂ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਲਗਾਤਾਰ ਕੀਤੇ ਜਾ ਰਹੇ ਹੈ ਤੇ ਕਰਦੇ ਰਹਿਣਗੇ ਉਹ, ਉਹਨਾਂ ਦਾ ਕਹਿਣਾ ਇਹ ਹੈ। ਸਾਡੇ ਨਾਲ ਮੌਜੂਦ ਹੈ ਰਾਸ਼ਟਰੀ ਬਹਾਵਲਪੁਰ ਵੈਲਫੇਅਰ ਮਹਾਸੰਘ ਦੇ ਰਾਸ਼ਟਰੀ ਪ੍ਰਧਾਨ ਕ੍ਰਿਸ਼ਨ ਕੁਮਾਰ ਕੁਕਰੇਜਾ ਜੀ, ਸਾਡੇ ਨਾਲ ਇਸ ਟਾਈਮ ਮੌਜੂਦ ਹੈ, ਤੁਸੀਂ ਦੇਖ ਪਾ ਰਹੇ ਹੋ। ਕੁਕਰੇਜਾ, ਮੈਂ ਤੁਹਾਡਾ ਸਵਾਗਤ ਕਰਦਾ News89 Punjab ਤੇ ਸੰਦੀਪ ਚੌਧਰੀ ਸ਼ੋਅ ਦੇ ਵਿੱਚ ਤੁਸੀਂ ਅੱਜ ਆਏ ਹੋ ਸਾਡੇ ਬੁਲਾਵੇ ਤੇ।
ਸੰਦੀਪ ਜੀ,
ਸੋ ਕਈ ਗੱਲਾਂ ਇਹੋ ਜਿਹੀਆਂ ਸੀਗੀਆਂ ਬਹਾਵਲਪੁਰ ਬਰਾਦਰੀ ਵਾਸਤੇ ਤੇ ਬਹਾਵਲਪੁਰ ਬਰਾਦਰੀ ਕਿਉਂ ਸਾਡੀ ਜਿਹੜੀ ਹੈ ਬਹੁਤ ਜ਼ਿਆਦਾ ਪਿੱਛੇ ਚਲੀ ਗਈ ਹੈ, ਉਸ ਨੂੰ ਲੈ ਕੇ ਗੱਲ ਕਰਨੀ ਬਹੁਤ ਹੀ ਜ਼ਰੂਰੀ ਸੀ। ਤੇ ਅਸੀਂ ਸਹੀ ਸਮਾਂ, ਕਿਉਂਕਿ ਚੁਣਾਵ ਨੇੜੇ ਆ ਗਏ ਹੈ, ਸਹੀ ਸਮਾਂ ਤੇ ਸਹੀ ਵਿਅਕਤੀ ਜਿਹੜਾ ਅੱਜ ਆਪਣੇ ਸਟੂਡੀਓ ਬੁਲਾਇਆ ਤੇ ਕ੍ਰਿਸ਼ਨ ਕੁਮਾਰ ਕੁਕਰੇਜਾ ਜੀ ਨਾਲ ਗੱਲ ਕਰਾਂਗੇ ਬਹਾਵਲਪੁਰ ਬਰਾਦਰੀ ਬਾਰੇ। ਮਿੱਠੇ ਸਵਾਲ ਵੀ ਹੋਣਗੇ ਤੇ ਕੁਝ ਤਿੱਖੇ ਸਵਾਲ ਵੀ ਹੋਣਗੇ ਜੋ ਲੋਕ ਕੁਕਰੇਜਾ ਜੀ ਬਾਰੇ ਬੋਲਦੇ ਆ ਤੇ ਕਿਹੋ ਜਿਹੀ ਛਵੀ ਰੱਖਦੇ ਆ ਕੁਕਰੇਜਾ ਜੀ, ਤੇ ਅੱਜ ਸਵਾਲ ਪੁੱਛਦੇ ਆ ਇਹਨਾਂ ਤੋਂ, ਕਿਉਂਕਿ ਇੱਕ ਰਾਸ਼ਟਰੀ ਪ੍ਰਧਾਨ ਸਾਡੇ ਗਿਆਨ ਚੰਦ ਕਟਾਰੀਆ ਜੀ ਵੀ ਹੈਗੇ ਜੋ ਭਾਰਤੀਏ ਬਹਾਵਲਪੁਰ ਮਹਾਸੰਘ ਦੇ ਰਾਸ਼ਟਰੀ ਪ੍ਰਧਾਨ ਹੈ ਤੇ ਉਹਨਾਂ ਵੱਲੋਂ ਵੀ ਲਗਾਤਾਰ ਜਿਹੜੇ ਹੈ ਬਹਾਵਲਪੁਰ ਬਰਾਦਰੀ ਦੇ ਸਮਾਜ ਵਾਸਤੇ ਵਧੀਆ ਕੰਮ ਕੀਤੇ ਜਾ ਰਹੇ ਹੈ। ਸੋ ਇੱਕ ਸਮਾਜ ਹੋਣਾ ਚਾਹੀਦਾ ਹੈ, ਇਹ ਦੋ ਸਮਾਜ ਦੇ ਜਿਹੜੇ ਮਹਾਸੰਘ ਬਣੇ ਹੋਏ ਆ, ਕਿਉਂ ਬਣੇ ਹੋਏ ਆ? ਸੋ ਕੁਕਰੇਜਾ ਜੀ ਤੋਂ ਸਵਾਲ ਲੈਂਦੇ ਆ। ਕੁਕਰੇਜਾ ਜੀ, ਤੁਹਾਡਾ ਪਹਿਲਾਂ ਤਾਂ ਮੈਂ ਸਵਾਗਤ ਕਰਦਾ। ਦੂਸਰਾ ਇਹ ਜਿਹੜਾ ਸਵਾਲ ਮੈਂ ਪੁੱਛਿਆ ਕਿ ਦੋ ਮਹਾਸੰਘ ਕਿਉਂ ਬਣੇ ਹੋਏ ਆ, ਉਸ ਬਾਰੇ ਚ ਥੋੜ੍ਹਾ ਜਿਹਾ ਚਾਨਣਾ ਪਾਓ।
ਸਭ ਤੋਂ ਪਹਿਲੇ ਮੈਂ ਸੰਦੀਪ ਚੌਧਰੀ ਤੁਹਾਡੇ ਆਫਿਸ ਦੇ ਵਿੱਚ ਰਾਜਪੁਰਾ ਦੀ ਜਨਤਾ ਦਾ ਸਵਾਗਤ ਕਰਦਾ ਔਰ ਤਹਿ ਦਿਲ ਤੋਂ ਮੈਂ ਤੁਹਾਡਾ ਆਭਾਰ ਪ੍ਰਗਟ ਕਰਦਾ ਕਿ ਤੁਸੀਂ ਅੱਜ ਮੈਨੂੰ ਆਪਣੇ ਸਟੂਡੀਓ ਬੁਲਾ ਕੇ ਮੇਰਾ ਮਾਣ ਵਧਾਇਆ ਤੇ ਮੈਂ ਤਹਿ ਦਿਲ ਤੋਂ ਤੁਹਾਡਾ ਸ਼ੁਕਰੀਆ ਅਦਾ ਕਰਦਾ। ਚੌਧਰੀ ਸਾਹਿਬ, ਤੁਸੀਂ ਸਵਾਲ ਪੁੱਛਿਆ ਹੈ ਵੀ ਸਮਾਜ ਇੱਕ, ਮਹਾਸੰਘ ਦੋ, ਇਹ ਕਿਉਂ? ਇਹਦਾ ਮੈਂ ਸਾਫ਼ ਸ਼ਬਦਾਂ ਦੇ ਵਿੱਚ, ਸਪਸ਼ਟ ਰੂਪ ਦੇ ਵਿੱਚ ਤੁਹਾਨੂੰ ਇਹ ਜਵਾਬ ਦੇਣਾ ਚਾਹੁੰਦਾ ਚੌਧਰੀ ਸਾਹਿਬ, ਸਮਾਜ ਦੇ ਅੰਦਰ ਸਮਾਜ ਨੂੰ ਉੱਚਾ ਚੱਕਣ ਵਾਸਤੇ ਜਿਹੜਾ ਵੀ ਇਨਸਾਨ ਕੁਰਸੀ ਤੇ ਬੈਠਦਾ ਹੈ, ਚਾਹੇ ਮੈਂ ਹਾਂ ਚਾਹੇ ਕੋਈ ਹੋਰ ਹੈ, ਉਹਦੀ ਸਭ ਤੋਂ ਪਹਿਲੇ ਪਰਮਾਤਮਾ ਦੇ ਅੱਗੇ, ਜੈ ਸ਼੍ਰੀ ਸ਼ਾਮ ਦੇ ਅੱਗੇ, ਬਾਬਾ ਸ਼ਾਮ ਦੇ ਅੱਗੇ, ਆਪਣੀ ਆਤਮਾ ਦੇ ਅੱਗੇ, ਆਪਣੀ ਜ਼ਮੀਰ ਦੇ ਅੱਗੇ ਨੀਤੀ ਤੇ ਨੀਅਤ ਸਪਸ਼ਟ ਹੋਣੀ ਚਾਹੀਦੀ ਹੈ। ਜਦ ਨੀਤੀ ਤੇ ਨੀਅਤ ਕਿਸੇ ਵੀ ਬੰਦੇ ਦੀ ਸਮਾਜ ਦੇ ਵਿੱਚ ਸਪਸ਼ਟ ਨਹੀਂ ਹੁੰਦੀ, ਆਪਣੀ ਕੁਰਸੀ ਦੇ ਪ੍ਰਤੀ ਸਪਸ਼ਟ ਨਹੀਂ ਹੁੰਦੀ, ਤਾਂ ਮੈਂ ਸਮਝਦਾ ਉਹ ਲੀਡਰ ਜਾਂ ਉਹ ਲੋਕ ਅਕਸਰ ਸਮਾਜ ਨੂੰ ਧੋਖਾ ਦਿੰਦੇ ਆ। ਉਹ ਦੋਹਰਾ ਚਰਿੱਤਰ ਜਿਹੜਾ ਪਹਿਲੇ ਦਿਖਾਉਂਦੇ ਆ ਔਰ ਬਾਅਦ ਦੇ ਜਦ ਜਨਤਾ ਨੂੰ ਅਹਿਸਾਸ ਹੁੰਦਾ ਹੈ ਇਸ ਗੱਲ ਦਾ, ਤਾਂ ਉਹ ਬੰਦਾ ਆਟੋਮੈਟਿਕਲੀ ਕੁਝ ਟਾਈਮ ਬਾਅਦ ਟਿਕਾਣੇ ਲੱਗ ਜਾਂਦਾ ਹੈ। ਇਸ ਤਰ੍ਹਾਂ ਹੀ ਤੁਸੀਂ ਇਹ ਜਿਹੜੀ ਗੱਲ ਕੀਤੀ ਹੈ ਵੀ ਮੈਂ ਰਾਸ਼ਟਰੀ ਬਹਾਵਲਪੁਰ ਵੈਲਫੇਅਰ ਮਹਾਸੰਘ ਦਾ ਗਠਨ ਕਿਉਂ ਕੀਤਾ, ਤਾਂ ਮੈਂ ਤੁਹਾਨੂੰ ਇਹ ਚੌਧਰੀ ਸਾਹਿਬ ਦੱਸ ਦੇਣਾ ਚਾਹੁੰਦਾ ਕਿ ਭਾਰਤੀ ਬਹਾਵਲਪੁਰ ਮਹਾਸੰਘ ਦਾ ਜਿਹੜਾ ਗਠਨ ਹੈ, ਸਾਡੇ ਮਹਿਰੂਮ ਰਾਜ ਖੁਰਾਣਾ ਜੀ ਨੇ ਗਠਨ ਕੀਤਾ ਸੀਗਾ ਬੇਅੰਤ ਸਿੰਘ ਦੇ ਟਾਈਮ, ਜਦ ਚੀਫ ਮਿਨਿਸਟਰ ਸੀਗੇ ਬੇਅੰਤ ਸਿੰਘ ਜੀ। ਤੇ ਬਹੁਤ ਅੱਛਾ ਲੱਗਿਆ ਜਦ ਸਾਡੀ ਬਰਾਦਰੀ ਦਾ ਗਠਨ ਹੋਇਆ ਔਰ ਸਾਨੂੰ ਵੀ ਲੱਗਿਆ, ਅਸੀਂ ਆਪਣੇ ਬਜ਼ੁਰਗਾਂ ਤੋਂ ਸੁਣਦੇ ਸੀਗੇ ਵੀ ਸਾਡਾ ਬਹਾਵਲਪੁਰ ਸਟੇਟ ਸੀਗਾ, ਸਾਡੀ ਬਰਾਦਰੀ ਸੀਗੀ ਤੇ ਅੱਜ ਸਾਡੀ ਇੱਕ ਮੰਚ ਤੇ ਇਕੱਠੀ ਹੋ ਰਹੀ ਹੈ। ਤੇ ਮੈਂ ਉਸ ਵੇਲੇ ਛੋਟਾ ਜਿਹਾ ਹੀ ਹੁੰਦਾ ਸੀਗਾ, ਜਵਾਨ ਹੁੰਦਾ ਸੀਗਾ, ਕਹਿ ਲਓ ਮੈਂ ਅਠਾਰਾਂ ਵੀਹ ਸਾਲ ਦਾ ਹੁੰਦਾ ਸੀਗਾ ਤੇ ਬੜਾ ਅੱਛਾ ਲੱਗਦਾ ਸੀਗਾ। ਬਟ ਸਾਡੇ ਮਹਿਰੂਮ ਰਾਜ ਖੁਰਾਣਾ ਜੀ ਐਮ ਐਲ ਏ ਬਣੇ ਔਰ ਉਹਨਾਂ ਨੇ ਰਾਜਨੀਤੀ ਦੇ ਵਿੱਚ ਸ਼ਿਰਕਤ ਕੀਤੀ ਤੇ ਉਹਨਾਂ ਨੇ ਮਹਾਸੰਘ ਕਿਸੇ ਐਸੇ ਸ਼ਖਸ ਦੇ ਹੱਥੋਂ ਸੌਂਪ ਦਿੱਤਾ ਜਿਹੜਾ ਕਿ ਉਹ ਭਾਰਤੀ ਬਹਾਵਲਪੁਰ ਮਹਾਸੰਘ ਆਲਮੋਸਟ ਡੈੱਡ ਹੋ ਗਿਆ।
ਕਿਹਦੇ ਹੱਥ ਉਸ ਟਾਈਮ ਜਿਹੜਾ ਹੈ ਇਹ ਸੌਂਪਿਆ ਗਿਆ ਸੀਗਾ?
ਉਸ ਟਾਈਮ ਉਸ ਟਾਈਮ ਗੁਸਾਈ ਜੀ ਹੁੰਦੇ ਸੀਗੇ, ਅ, ਜਿਹੜੇ ਗਜ਼ਟਿਡ ਆਫੀਸਰ ਸੀਗੇ, ਉਹਨਾਂ ਦੇ ਹੱਥ ਸੌਂਪਿਆ। ਉਹਨਾਂ ਨੇ ਕੋਈ ਐਕਟੀਵਿਟੀ ਨਹੀਂ ਕੀਤੀ। ਉਹ ਖੁਰਾਣਾ ਜੀ ਰਾਜਨੀਤੀ 'ਚ ਬਿਜ਼ੀ ਹੋ ਗਏ ਤੇ ਉਹ ਮਹਾਸੰਘ ਦੀ ਐਕਟੀਵਿਟੀ ਨਾ ਹੋਣ ਕਾਰਨ ਕਾਫੀ ਟਾਈਮ ਚੌਧਰੀ ਸਾਹਿਬ ਉਹ ਡੈੱਡ ਰਿਹਾ। ਔਰ ਉਸ ਤੋਂ ਬਾਅਦ ਫਿਰ ਵੀਹ ਪੱਚੀ ਸਾਲਾਂ ਬਾਅਦ ਇਹ ਕਹਿ ਲਓ ਵੀ ਜਦ ਸਾਨੂੰ ਵੀ ਇੱਕ ਸਮਝ ਆਈ ਤਾਂ ਖੁਰਾਣਾ ਸਾਹਿਬ ਦੇ ਜਾਣ ਤੋਂ ਬਾਅਦ ਅਸੀਂ ਮਦਨ ਲਾਲ ਹਸੀਜਾ ਜੀ ਨੂੰ, ਜਿਹੜਾ ਕਿ ਰਾਜ ਖੁਰਾਣਾ ਜੀ ਹੀ ਬਣਾ ਗਏ ਸੀ ਗੁਸਾਈ ਜੀ ਤੋਂ ਬਾਅਦ, ਉਹ ਬਹੁਤ ਅੱਛੇ ਇਨਸਾਨ ਸੀਗੇ, ਪੜ੍ਹੇ ਲਿਖੇ ਇਨਸਾਨ ਸੀਗੇ, ਸੂਝਵਾਨ ਇਨਸਾਨ ਸੀਗੇ ਤੇ ਯੂਨੀਵਰਸਿਟੀ ਦੇ ਵਿੱਚ ਬਹੁਤ ਅੱਛੇ ਪੰਜਾਬੀ ਦੇ ਕਹਿ ਲਓ ਕਿ ਬੋਟਨੀ ਦੇ ਅਫਸਰ ਸੀਗੇ, ਪ੍ਰੋਫੈਸਰ ਸੀਗੇ ਔਰ ਉਹ ਕਾਫੀ ਅੱਛੇ ਤਰੀਕੇ ਨਾਲ ਇਹਨੂੰ ਮਹਾ ਭਾਰਤੀ ਬਹਾਵਲਪੁਰ ਮਹਾਸੰਘ ਨੂੰ ਚਲਾ ਰਹੇ ਸੀਗੇ। ਬਟ ਕੁਝ ਐਸੇ ਲੋਕ ਸਾਡੀ ਬਰਾਦਰੀ ਦੇ ਜਿਹੜੇ ਅੱਗੇ ਆਉਣਾ ਚਾਹੁੰਦੇ ਸੀਗੇ, ਜਿਹੜੇ ਬਰਾਦਰੀ ਦੇ ਨਾਂ ਤੇ ਬਰਾਦਰੀ ਨੂੰ ਇਸਤੇਮਾਲ ਕਰਨਾ ਚਾਹੁੰਦੇ ਸੀਗੇ, ਉਹ ਗਲਤ ਲੋਕ ਉਸ ਮਹਾਸੰਘ ਦੇ ਵਿੱਚ ਐਂਟਰ ਕਰ ਗਏ ਔਰ ਇਹ ਸਾਰਾ ਕੁਝ ਸਾਡੀ ਦੇਖਾ ਰੇਖੀ ਦੇ ਵਿੱਚ ਹੋਇਆ। ਇਹ ਗੱਲ ਹੈ ਪੰਜ ਛੇ ਪੰਜ ਛੇ ਸਾਲ ਪੁਰਾਣੀ ਤੇ ਮੀਟਿੰਗਾਂ ਹਸੀਜਾ ਦੀ ਦੇ ਥਰੂ ਰੱਖੀ ਗਈਆਂ।
ਹੂੰ ਹੂੰ
ਉਹਦੇ ਵਿੱਚ ਉਹ ਗਲਤ ਲੋਕ ਵਿੱਚ ਆਏ, ਉਹਨਾਂ ਨੇ ਆਪਣੇ ਪੈਸੇ ਦਾ ਦਬਾਅ ਬਣਾਇਆ ਮਦਨ ਲਾਲ ਹਸੀਜਾ ਜੀ ਤੇ, ਜਿਹੜੀ ਕਿ ਮੇਰੀ ਮਦਨ ਲਾਲ ਜੀ ਹਸੀਜਾ ਨਾਲ ਵੀ ਦੋ ਤਿੰਨ ਵਾਰੀ ਪਟਿਆਲੇ ਉਹਨਾਂ ਦੇ ਘਰ ਦੇ ਵਿੱਚ ਗੱਲ ਹੋਈ ਔਰ ਉਹ ਵਿਚਾਰੇ ਸ਼ਰੀਫ ਸੀ, ਇਮਾਨਦਾਰ ਸੀ, ਬਜ਼ੁਰਗ ਸੀ, ਸਹੀ ਤਰੀਕੇ ਨਾਲ ਮਹਾਸੰਘ ਨੂੰ ਚਲਾ ਰਹੇ ਸੀਗੇ।
ਹੂੰ ਹੂੰ
ਲੇਕਿਨ ਉਹ ਗਲਤ ਲੋਕ ਜਦ ਵਿੱਚ ਆਏ ਤਾਂ ਉਹ ਪ੍ਰੈਸ਼ਰ ਹਸੀਜਾ ਸਾਹਿਬ ਉਹਨਾਂ ਲੋਕਾਂ ਦਾ ਨਹੀਂ ਝੱਲ ਸਕੇ ਤੇ ਮਜਬੂਰਨ ਉਹ ਗਲਤ ਲੋਕ, ਚੌਧਰੀ ਸਾਹਿਬ, ਸਾਡੇ ਭਾਰਤੀ ਬਹਾਵਲਪੁਰ ਮਹਾਸੰਘ ਦੇ ਵਿੱਚ ਐਂਟਰ ਕਰ ਗਏ।
ਕਈ ਲੋਕ ਜਿਹੜੇ ਹੈ ਉਸ ਟਾਈਮ ਛੱਡ ਕੇ ਗਏ ਸੀ, ਜਿਵੇਂ ਸ਼ਾਮ ਸੁੰਦਰ ਵਧਵਾ ਸ਼ਾਮ ਸੁੰਦਰ ਵਧਵਾ ਜੀ ਵੀ ਛੱਡ ਕੇ ਗਏ ਸੀਗੇ।
ਵਧਵਾ ਜੀ।
ਉਹ ਵੀ ਇਹੀ ਵਜ੍ਹਾ ਸੀਗੀ ਜਾਂ ਕੁਝ ਹੋਰ ਵਜ੍ਹਾ ਨਾਲ ਛੱਡ?
ਦੇਖੋ, ਜਾਂ ਤੱਕ ਗੱਲ ਤੁਸੀਂ ਕਰ ਰਹੇ ਹੋ ਸ਼ਾਮ ਸੁੰਦਰ ਵਧਵਾ ਜੀ ਦੀ, ਚੌਧਰੀ ਸਾਹਿਬ, ਵਧਵਾ ਜੀ ਉੱਥੇ ਵਾਈਸ ਪ੍ਰੈਜ਼ੀਡੈਂਟ ਸੀਗੇ ਭਾਰਤੀ ਬਹਾਵਲਪੁਰ ਮਹਾਸੰਘ ਦੇ ਵਿੱਚ, ਹਸੀਜਾ ਦੇ ਹੇਠ ਥੱਲੇ ਕੰਮ ਕਰ ਰਹੇ ਸੀ।
ਰਾਸ਼ਟਰੀ ਸੀਗੇ ਉਹ, ਰਾਸ਼ਟਰੀ ਹੈ।
ਹਾਂ, ਰਾਸ਼ਟਰੀ।
ਅੱਜ ਕੱਲ ਜਗਦੀਸ਼ ਕੁਮਾਰ ਜੱਗਾ ਹੈ।
ਅੱਜ ਕੱਲ, ਹਾਂ, ਜਗਦੀਸ਼ ਕੁਮਾਰ ਜੱਗਾ ਹੈ। ਤੇ ਵਧਵਾ ਜੀ ਨੂੰ ਮੈਂ ਮਹਿਸੂਸ ਕਰਦਾ ਕਿ ਉੱਥੇ ਅਗਰ ਜੇ ਕਿਸੇ ਕਾਰਨਵਸ਼ ਉਹਨਾਂ ਦੀ ਜਗਦੀਸ਼ ਕੁਮਾਰ ਜੱਗਾ ਜੀ ਦੇ ਨਾਲ ਨਹੀਂ ਬਣਦੀ ਸੀ ਜਾਂ ਕੋਈ ਉਹਨਾਂ ਦੇ ਰਾਜਨੀਤਿਕ ਰਾਈਵਲਸ ਐਸੀਆਂ ਸੀਗੀਆਂ, ਤਾਂ ਮੇਰੇ ਹਿਸਾਬ ਨਾਲ ਉਹਨਾਂ ਨੂੰ ਮਹਾਸੰਘ ਦੇ ਵਿੱਚ ਲੱਗੇ ਰਹਿਣਾ ਚਾਹੀਦਾ ਸੀਗਾ, ਮਹਾਸੰਘ ਦੇ ਵਿੱਚ ਡਟ ਕੇ ਕੰਮ ਕਰਦੇ ਰਹਿਣਾ ਚਾਹੀਦਾ ਸੀਗਾ ਔਰ ਆਪਣੀ ਆਪਣੀ ਨੀਤੀਆਂ ਤੇ ਨੀਅਤਾਂ ਨੂੰ ਨੀਅਤ ਨੂੰ ਆਪਣੀ ਬਰਾਦਰੀ ਦੇ ਅੱਗੇ ਲਿਆਉਣਾ ਚਾਹੀਦਾ ਸੀਗਾ।
ਡਟ ਕੇ ਮਤਲਬ ਵਿਪਕਸ਼ ਦੇ ਤੌਰ ਤੇ ਚਾਹੇ ਕੰਮ
ਲੇਕਿਨ ਉਹਨਾਂ ਨੇ ਵੀ ਉਹ ਠੋਸ ਤਰੀਕੇ ਨਾਲ ਮਹਾਸੰਘ ਦੇ ਵਿੱਚ ਕੰਮ ਨਹੀਂ ਕੀਤਾ, ਕਿਉਂਕਿ ਚੌਧਰੀ ਸਾਹਿਬ, ਬਰਾਦਰੀ ਤੇ ਸਮਾਜ ਦੇ ਵਿੱਚ ਨਾ ਕੁਝ ਕਰਕੇ ਦਿਖਾਣਾ ਪੈਂਦਾ ਹੈ। ਸਮਾਜ ਨੂੰ ਕੰਮ ਚਾਹੀਦਾ ਹੁੰਦਾ, ਗੱਲਾਂ ਨਾਲ ਸਮਾਜ ਨਹੀਂ ਚੱਲਦਾ। ਤੇ ਚੌਧਰੀ ਸਾਹਿਬ, ਉਹ ਵੀ ਇਸ ਰਾਜਨੀਤੀ ਦੁਸ਼ਮਣੀ ਕਹਿ ਲਓ ਜਾਂ ਰਾਜਨੀਤੀ ਅਰਾਈਵਲਸ ਦੀ ਵਜ੍ਹਾ ਨਾਲ ਉਹ ਵੀ ਇੱਕ ਟਿਕਾਣੇ ਲੱਗ ਗਏ ਤੇ ਨਾਰਾਜ਼ ਹੋ ਕੇ ਹਸੀਜਾ ਜੀ ਕੋਲ ਬੈਠ ਗਏ। ਬਟ ਜਦ ਮੈਂ ਐਂਟਰੀ ਕੀਤੀ, ਹਸੀਜਾ ਨਾਲ ਗੱਲਬਾਤ ਕੀਤੀ, ਹਸੀਜਾ ਜੀ ਨੇ ਮੈਨੂੰ ਆਪਣੀਆਂ ਪ੍ਰੋਬਲਮਸ ਦੱਸੀਆਂ ਤੇ ਔਨ the whole Bharatiya Bahawalpur Mahasangh ਦੇ ਵਿੱਚ ਤਿੰਨ ਸਾਲ ਬਾਅਦ ਪ੍ਰਧਾਨਗੀ ਦਾ ਚੋਣ ਹੁੰਦਾ ਤੇ ਮੈਂ ਉਹਨਾਂ ਕੋਲ ਪੁੱਛਿਆ ਸੀ ਜੀ, ਜਿਹੜਾ ਹੁਣ ਅਪ੍ਰੈਲ ਦੇ ਵਿੱਚ ਪ੍ਰਧਾਨਗੀ ਦਾ ਚੋਣ ਆ ਰਿਹਾ, ਕਿਆ ਤੁਸੀਂ ਇੰਟਰਸਟਿਡ ਹੋ? ਅਗਰ ਤੁਸੀਂ ਇੰਟਰਸਟਿਡ ਹੋ ਤਾਂ ਮੈਂ ਤੁਹਾਡੇ ਨਾਲ ਕਮਿਟ ਕਰਦਾ ਕਿ ਮੈਂ ਬਰਾਦਰੀ ਨੂੰ ਕਨਵਿੰਸ ਕਰੂੰਗਾ ਤੇ ਜਿਹੜੀ ਤੁਸੀਂ ਦਿੱਲੀ ਮੀਟਿੰਗ ਰੱਖੀ ਹੈ ਤੇ ਉਸ ਦੇ ਵਿੱਚ ਮੈਂ ਤੁਹਾਨੂੰ ਰਿਪੀਟ ਕਰਾਉਂਗਾ। ਤੇ ਕਿਉਂਕਿ ਹਸੀਜਾ ਜੀ ਬਹੁਤ ਸ਼ਰੀਫ ਆਦਮੀ ਸੀ ਔਰ ਹੈ, ਤੇ ਉਹ ਆਪਣੀ ਜਿਹੜੀ ਸੋਚ ਹੈ, ਕਦੇ ਕਹਿ ਦਿੰਦੇ ਸੀ ਕਿ ਮੈਂ ਰਿਪੀਟ ਹੋਣਾ ਚਾਹੁੰਦਾ, ਕਦੇ ਕਹਿ ਜਾਂਦੇ ਸੀ ਕਿ ਜਿਹੜੇ ਉਹ ਲੋਕ ਐਂਟਰ ਕਰ ਗਏ ਉਹ ਮੈਨੂੰ ਬਣਨ ਨਹੀਂ ਦੇਣਗੇ, ਬਟ ਮੈਂ ਵਾਅਦਾ ਕਰਿਆ।
ਗੱਲ ਕਾਫੀ ਲੰਬੀ ਹੋ ਜਾਏਗੀ। ਉਹ ਸਭ ਨੂੰ ਪਤਾ ਕਿ ਹਸੀਜਾ ਸਾਹਿਬ ਬਹੁਤ ਹੀ ਸ਼ਰੀਫ ਸ਼ਖਸੀਅਤ, ਕਿਉਂਕਿ ਮੈਨੂੰ ਵੀ ਰਾਸ਼ਟਰੀ ਬਹਾਵਲਪੁਰ ਮਹਾਸੰਘ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ। ਸੋ ਇਹ ਮੈਨੂੰ ਇੱਕ ਗੱਲ ਦੀ ਸੱਚਾਈ ਅੱਜ ਲੋਕ ਜਾਣਨਾ ਚਾਹੁੰਦੇ ਆ ਕਿ ਹਸੀਜਾ ਸਾਹਿਬ ਨੇ ਆਪਣੀ ਬਿਮਾਰੀ ਦਾ ਇੱਕ ਗੱਲ ਕਹਿ ਕੇ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਸੀ, ਕਿਆ ਮਜਬੂਰੀ ਸੀਗੀ ਉਹਨਾਂ ਦੀ?
ਜਦ ਚੌਧਰੀ ਸਾਹਿਬ ਦੇਖੋ, ਗੱਲਾਂ ਦੋ ਹੈ। ਆਪਾਂ ਮਹਾਭਾਰਤ ਵੀ ਦੇਖੀ ਹੈ, ਆਪਾਂ ਰਾਮਾਇਣ ਵੀ ਦੇਖੀ ਹੈ। ਮਹਾਭਾਰਤ ਦੇਖ ਲਓ, ਰਾਮਾਇਣ ਦੇਖ ਲਓ, ਆਪਣੇ ਗ੍ਰੰਥ ਚੱਕ ਲਓ, ਸ਼ੂਰਵੀਰ ਦਾ ਨਾਂ ਹਮੇਸ਼ਾ ਅੱਗੇ ਆਇਆ ਹੈ ਸਮਾਜ ਦੇ ਵਿੱਚ, ਅੱਗੇ ਆਇਆ ਹੈ ਕੌਮ ਦੇ ਵਿੱਚ।
ਹੂੰ
ਸ਼ੂਰਵੀਰਤਾ ਮੇਰੇ ਹਿਸਾਬ ਨਾਲ ਚੌਧਰੀ ਸਾਹਿਬ ਦਿਨ ਪਰ ਦਿਨ ਨਾ ਘਟਦੀ ਜਾ ਰਹੀ ਹੈ। ਮੈਂ ਇਹ ਕਹਾਂ ਦੂਜੇ ਸ਼ਬਦਾਂ 'ਚ ਹੈ ਹੀ ਨਹੀਂ। ਜਿਹੜਾ ਦਬੰਗ ਆਦਮੀ ਹੁੰਦਾ ਹੈ, ਜਿਹੜਾ ਕਿਸੇ ਕੋਲ ਡਰਦਾ ਨਹੀਂ ਹੁੰਦਾ, ਜਿਹੜਾ ਬੇਬਾਕ ਹੁੰਦਾ ਔਰ ਚੱਦਰ ਦਾ ਸਾਫ਼ ਹੁੰਦਾ, ਉਹੀ ਅੱਗੇ ਆ ਕੇ ਫਰੰਟ ਦੇ ਵਿੱਚ ਲੜਦਾ, ਨਹੀਂ ਤਾਂ ਬਾਕੀ ਸਾਰੇ ਟਿਕਾਣੇ ਲੱਗ ਜਾਂਦੇ ਆ। ਹਸੀਜਾ ਸਾਹਿਬ ਦਾ ਬਹਾਨਾ ਬਣਾਉਣਾ ਉਹਨਾਂ ਦੀ ਇੱਕ ਮਜਬੂਰੀ ਸੀ, ਕਿਉਂਕਿ ਅੱਗੇ ਉਹ ਬੰਦੇ ਆ ਗਏ ਪੈਸੇ ਵਾਲੇ ਕਹਿ ਲਓ ਜਾਂ ਮਤਲਬ ਕਿ ਮੈਂ ਦੂਜੇ ਸ਼ਬਦਾਂ 'ਚ ਕਹਾਂ ਹੋਰ ਟਾਈਪ ਦੇ ਬੰਦੇ ਆ ਗਏ ਤੇ ਉਹਨਾਂ ਦੇ ਅੱਗੇ ਉਹਨਾਂ ਨੂੰ ਦਬਣਾ ਪਿਆ।
ਪੈਸੇ ਵਾਲੇ,
ਮੈਂ ਉਹਨਾਂ ਨੂੰ ਕਮੈਂਟ ਕੀਤੀ ਵੀ ਤੁਸੀਂ ਦਬੋ ਨਾ, ਤੁਸੀਂ ਅੱਗੇ ਆਓ, ਲੇਕਿਨ ਉਹਨਾਂ ਦੀ ਵੀਰਤਾ ਸਾਹਮਣੇ ਨਹੀਂ ਆਈ ਔਰ ਅਲਟੀਮੇਟਲੀ ਭਾਰਤੀ ਬਹਾਵਲਪੁਰ ਮਹਾਸੰਘ ਉਹਨਾਂ ਹੱਥਾਂ ਦੇ ਵਿੱਚ ਚਲਾ ਗਿਆ। ਦਿੱਲੀ ਦੇ ਵਿੱਚ ਮੈਂ ਵੀ ਸੀਗਾ ਤੇ ਮੈਂ ਉੱਥੇ ਦੇਖਿਆ ਉਹਨਾਂ ਹੱਥਾਂ 'ਚ ਚਲਾ ਗਿਆ ਜਿਹੜੇ ਕਿ ਅੱਜ ਉਹ ਅੱਜ ਜਿਹੜਾ ਕਿ ਉਹ ਆਪਣੀ ਚਲਾ ਰਿਹਾ, ਬਰਾਦਰੀ ਦਾ ਤਾਂ ਕੋਈ ਕੰਮ ਹੀ ਨਹੀਂ ਕਰ ਰਹੇ ਉਹ।
ਮਤਲਬ ਮੈਂ ਮੇਰਾ ਅਗਲਾ ਸਵਾਲ ਵੀ ਇਹੀ ਹੈ ਕਿ ਗਿਆਨ ਚੰਦ ਕਟਾਰੀਆ ਜਿਹੜੇ ਰਾਸ਼ਟਰੀ ਪ੍ਰਧਾਨ ਹੈਗੇ ਭਾਰਤੀ ਬਹਾਵਲਪੁਰ ਮਹਾਸੰਘ ਦੇ, ਉਹਨਾਂ ਨੂੰ ਕਿਸ ਤਰ੍ਹਾਂ, ਉਹਨਾਂ ਦੀ ਕਾਰਗੁਜ਼ਾਰੀ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਮੈਂ ਗਿਆਨ ਚੰਦ ਕਟਾਰੀਆ ਦੀ ਕਾਰਗੁਜ਼ਾਰੀ ਬਿਲਕੁਲ ਨਿਲ ਤੇ ਵਾਈਟ ਸਮਝਦਾ, ਕਿਉਂਕਿ ਇੱਕ ਐਸਾ ਇਨਸਾਨ ਜਿਹੜਾ ਹਜ਼ਾਰ ਕਰੋੜ ਦਾ ਮਾਲਿਕ ਹੈ, ਉਹ ਆਪਣੇ ਕਾਰੋਬਾਰ ਦੇ ਵਿੱਚ ਬਿਜ਼ੀ ਹੈ ਔਰ ਉਹ ਅੱਜ ਮੈਂ ਤੁਹਾਡੇ ਪ੍ਰੈਸ ਲਈ ਇਹ ਕਹਿ ਰਿਹਾ ਵੀ ਸਾਡੇ ਕੋਲ ਗਲਤੀ ਹੋ ਗਈ, ਅਸੀਂ ਉਹਨੂੰ ਬਣਾ ਲਿਆ।
ਹੂੰ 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 ਹੂੰ
ਕਿਉਂਕਿ ਕਈ ਵਾਰੀ ਇਹ ਹੋ ਜਾਂਦਾ ਬਈ ਦੋ ਕੈਂਡੀਡੇਟ ਹੈ ਤੁਹਾਡੇ ਸਾਹਮਣੇ, ਇੱਕ ਮਾੜਾ ਹੈ, ਇੱਕ ਉਸ ਤੋਂ ਜ਼ਿਆਦਾ ਮਾੜਾ ਹੈ, ਤਾਂ ਫਿਰ ਮਜਬੂਰਨ ਸਾਨੂੰ ਘੱਟ ਮਾੜੇ ਵਾਲੇ ਨੂੰ ਚੁਣਨਾ ਪਿਆ। ਅਸੀਂ ਘੱਟ ਮਾੜੇ ਵਾਲੇ ਨੂੰ ਚੁਣਿਆ ਤੇ ਚੁਣਿਆ। ਅੱਜ ਜੁਮਾ ਜੁਮਾ ਨੂੰ ਡੇਢ ਸਾਲ ਹੋਇਆ ਹੋਇਆ ਕੋਈ ਐਕਟੀਵਿਟੀ ਤਾਂ ਉਹਦੀ ਸਮਾਜ ਦੇ ਪ੍ਰਤੀ, ਬਰਾਦਰੀ ਦੇ ਬਾਰੇ ਹੈ ਨਹੀਂ। ਅੱਜ ਮੈਂ ਪਿਛਲੇ ਹਫਤੇ ਚੌਧਰੀ ਸਾਹਿਬ ਦੇਖਿਆ ਉਹਦੀ ਇੰਟਰਵਿਊ ਕਿ ਉਹਨੇ ਇੱਕ ਕੋਈ ਮੀਟਿੰਗ ਕੀਤੀ, ਮੀਟਿੰਗ ਦੇ ਵਿੱਚ ਦੋ ਤਿੰਨ ਸੌ ਲੋਕ ਬੁਲਾਏ ਤੇ ਭਾਰਤੀ ਬਹਾਵਲਪੁਰ ਮਹਾਸੰਘ ਜਿਹੜਾ ਕਿ ਸਾਡਾ ਨੌਨ ਪੋਲੀਟੀਕਲ ਮੰਚ ਹੈ, ਸਾਡੀ ਬਰਾਦਰੀ ਦਾ ਮੰਚ ਹੈ, ਔਰ ਉਸ ਮੰਚ ਦੇ ਵਿੱਚ ਭਾਰਤੀ ਬਹਾਵਲਪੁਰ ਮਹਾਸੰਘ ਦਾ ਬੈਨਰ ਲਾ ਕੇ ਉਹਦੇ ਬੈਨਰ ਦੇ ਥੱਲੇ ਉਹ ਰਾਜਨੀਤੀ ਦੀ ਗੱਲ ਕਰ ਰਿਹਾ ਸਾਡਾ ਪ੍ਰਧਾਨ ਗਿਆਨ ਚੰਦ ਕਟਾਰੀਆ ਕਿ ਕੋਈ ਵੀ ਬਰਾਦਰੀ ਦਾ ਬੰਦਾ ਐਮਐਲਏ ਵਾਸਤੇ ਟਿਕਟ ਮੰਗੇ, ਐਮਪੀ ਵਾਸਤੇ ਟਿਕਟ ਮੰਗੇ ਤਾਂ ਮੇਰੀ ਬਲੈਂਕ ਚੈੱਕ ਬੁੱਕ ਉਹਦੇ ਸਾਹਮਣੇ ਹੋਏਗੀ।
ਨਹੀਂ, ਕਟਾਰੀਆ ਸਾਹਿਬ ਹਰ ਟਾਈਮ ਜਿਹੜੀ ਹੈ ਬਲੈਂਕ ਚੈੱਕ ਬੁੱਕ ਦੀ ਗੱਲ ਕਿਉਂ ਕਰਦੇ ਆ? ਬਾਕੀ ਲੋਕਾਂ ਦੇ ਵਿੱਚ ਦਮ ਨਹੀਂ ਹੈ ਜਾਂ ਲੋਕਾਂ ਦੇ ਵਿੱਚ ਪੈਸੇ ਨਹੀਂ ਹੈ ਕਿਸੇ ਕੋਲ, ਜਾਂ ਸਿਰਫ ਕਟਾਰੀਆ ਸਾਹਿਬ ਕੋਲ ਹੀ ਪੈਸੇ ਹੈ ਵੀ ਜਿਹੜੇ ਉਹ ਹਰੇਕ ਚੀਜ਼ ਨੂੰ ਪੈਸੇ ਨਾਲ ਤੋਲ ਕੇ ਦੇਖਣ ਦੀ ਕੋਸ਼ਿਸ਼ ਕਰਦੇ ਆ? ਕਿਉਂਕਿ ਇਹ ਸਾਡਾ ਸਮਾਜ ਕਹਿੰਦਾ ਵੀ ਕਟਾਰੀਆ ਸਾਹਿਬ ਕੋਲ ਬਹੁਤ ਪੈਸਾ ਹੈ, ਵੀ ਜਿਹੜੀ ਗੱਲ ਕੋਈ ਨਹੀਂ ਮੰਨਦਾ ਤੇ ਉਹ ਪੈਸੇ ਦੇ ਚੈੱਕ, ਖਾਲੀ ਚੈੱਕ ਦੀ ਗੱਲ ਕਰਕੇ ਉਹ ਬੰਦਾ ਜਿਹੜਾ ਹੈਗਾ ਰਾਜੀ ਹੋ ਜਾਂਦੇ ਆ ਬੰਦੇ।
ਚੌਧਰੀ ਸਾਹਿਬ, ਸਮਾਜ ਦੇ ਵਿੱਚ ਨਾ ਦੋ ਕਿਸਮ ਦੇ ਲੀਡਰ ਹੁੰਦੇ ਆ। ਇੱਕ ਲੀਡਰ ਹੁੰਦਾ ਹੈ ਜਿਹੜਾ ਚੰਦ ਬੰਦਿਆਂ ਦਾ ਹੁੰਦਾ ਹੈ, ਇੱਕ ਲੀਡਰ ਹੁੰਦਾ ਜਿਹੜਾ ਜਨਤਾ ਦਾ, ਆਮ ਜਨਤਾ ਦਾ ਲੀਡਰ ਹੁੰਦਾ ਹੈ। ਗਿਆਨ ਚੰਦ ਕਟਾਰੀਆ ਚੰਦ ਬੰਦੇ ਦਾ ਲੀਡਰ ਹੈ, ਵੀਹ ਪੱਚੀ ਤੀਹ ਚਾਲੀ ਬੰਦਿਆਂ ਦਾ ਲੀਡਰ ਹੈ, ਤੇ ਉਸ ਤੀਹ ਬੰਦੇ ਦੀ ਲੀਡਰੀ ਕਰਨ ਨਾਲ ਨਾ ਤਾਂ ਉਹਦੀ ਲੀਡਰੀ ਕੋਈ ਚਮਕੇਗੀ ਤੇ ਨਾ ਹੀ ਉਹਨੂੰ ਕੋਈ ਲੀਡਰ ਸਮਝਦਾ ਹੈ। ਅਸੀਂ ਤਿੰਨ ਸਾਲ ਬਾਅਦ ਇਲੈਕਸ਼ਨ ਕਰਾਣੇ ਆ ਭਾਰਤੀ ਬਹਾਵਲਪੁਰ ਮਹਾਸੰਘ ਦੇ, ਤੇ ਅਸੀਂ ਇੱਕ ਐਸਾ ਪ੍ਰਧਾਨ ਚੁਣਾਂਗੇ ਜਿਹੜਾ ਜਨਤਾ ਵਾਸਤੇ, ਬਰਾਦਰੀ ਵਾਸਤੇ ਕੁਝ ਕਰੇ। ਹੁਣ ਗੱਲ ਇਹ ਹੈ ਬਈ ਅਗਰ ਜੇ ਉਹਨੇ ਬਲੈਂਕ ਚੈੱਕ ਬੁੱਕ ਦੀ ਗੱਲ ਕੀਤੀ ਹੈ, ਉਹਦੇ ਕੋਲ ਬਲੈਕ ਦੇ ਪੈਸੇ ਬਹੁਤ ਹੈ, ਠੀਕ ਹੈ। ਅਗਰ ਜੇ ਉਹਦੇ ਕੋਲ ਪੈਸੇ ਨਹੀਂ, ਜਿਸ ਕੋਲ ਕੋਈ ਚੀਜ਼ ਹੁੰਦੀ ਹੈ ਤਾਂ ਉਹ ਉਸੇ ਚੀਜ਼ ਦਾ ਹੁੰਕਾਰਾ ਭਰਦਾ ਹੈ, ਤੇ ਉਹਦੇ ਕੋਲ ਚਾਰ ਪੈਸੇ ਹੈਗੇ, ਉਹਨੇ ਚਾਰ ਪੈਸੇ ਦਾ ਹੁੰਕਾਰਾ ਭਰਿਆ, ਬਟ ਉਹਨੂੰ ਇਸ ਗੱਲ ਦਾ ਅਹਿਸਾਸ ਹੋਣਾ ਚਾਹੀਦਾ ਹੈ ਵੀ ਭਾਰਤੀ ਬਹਾਵਲਪੁਰ ਮਹਾਸੰਘ ਦੇ ਬੈਨਰ ਥੱਲੇ ਤੂੰ ਰਾਜਨੀਤਿਕ ਗੱਲ ਕਰ ਰਿਹਾ ਹੈ। ਮੈਂ ਇਸ ਗੱਲ ਦਾ ਪੂਰੇ ਜ਼ੋਰ ਨਾਲ ਵਿਰੋਧ ਕਰਦਾ ਔਰ ਇਹ ਗੱਲ ਨਹੀਂ ਹੋਣੀ ਚਾਹੀਦੀ। ਔਰ ਅਗਰ ਜੇ ਉਹਨੇ ਕੋਈ ਰਾਜਨੀਤਿਕ ਗੱਲ ਕਰਨੀ ਹੈ ਤਾਂ ਰਾਜਨੀਤੀ ਮੰਚ ਅਲੱਗ ਸਜਾਵੇ, ਰਾਜਨੀਤੀ ਮੰਚ ਅਲੱਗ ਤਿਆਰ ਕਰਕੇ ਲੋਕਾਂ ਨੂੰ ਬੁਲਾਵੇ ਔਰ ਉੱਥੇ ਇਹ ਆਪਣੀ ਗੱਲ ਕਰੇ। ਹੁਣ ਭਾਰਤੀ ਬਹਾਵਲਪੁਰ ਮਹਾਸੰਘ ਨੂੰ ਕਿਸੇ ਵੀ ਤਰੀਕੇ ਨਾਲ ਕ੍ਰਿਸ਼ਨ ਕੁਕਰੇਜਾ ਇਸਤੇਮਾਲ ਨਹੀਂ ਹੋਣ ਦੇਗਾ।
ਤੁਹਾਨੂੰ ਨਹੀਂ ਲੱਗਦਾ ਵੀ ਇਹ ਜਿਹੜੀਆਂ ਗੱਲਾਂ ਇਹ ਕਰਦੇ ਆ, ਜਿਸ ਤਰ੍ਹਾਂ ਦੀਆਂ ਗੱਲਾਂ ਇਹ ਮਹਾਸੰਘ ਦੀ ਮੀਟਿੰਗਾਂ ਦੇ ਵਿੱਚ ਹੁੰਦੀਆਂ, ਇਸ ਕਰਕੇ ਜਿਹੜੀ ਦੂਸਰੀ ਬਰਾਦਰੀ ਹੈ ਉਹ ਬੜਾ ਫਾਇਦਾ ਚੱਕ ਰਹੀ ਹੈ? ਪਹਿਲਾਂ ਕਿਹਾ ਜਾਂਦਾ ਸੀਗਾ ਕਿ ਰਾਜਪੁਰਾ ਸ਼ਹਿਰ ਦੇ ਵਿੱਚ ਜਦ ਵੀ ਕੋਈ ਐਮਐਲਏ ਬਣਦਾ ਸੀਗਾ ਉਹ ਬਹਾਵਲਪੁਰ ਬਰਾਦਰੀ ਦੀ ਵੋਟਾਂ ਤੋਂ ਬਣਦਾ ਸੀਗਾ। ਅੱਜ ਉਹੀ ਬਰਾਦਰੀ, ਦੂਸਰੀ ਬਰਾਦਰੀ ਦੇ ਗੈਰ ਬਰਾਦਰੀ ਦੇ ਲੋਕ ਇਹ ਕਹਿੰਦੇ ਆ ਕਿ ਤੁਹਾਡੀ ਬਰਾਦਰੀ ਕੁਛ ਨਹੀਂ ਕਰ ਸਕਦੀ, ਹੁਣ ਉਹ ਸਮਾਂ ਗਿਆ ਜਦ ਤੁਹਾਡੀ ਬਰਾਦਰੀ ਦੀ ਵੋਟਾਂ ਤੋਂ ਐਮਐਲਏ ਬਣਦਾ ਸੀਗਾ। ਹੁਣ ਤੁਸੀਂ ਦੇਖ ਹੀ ਚੁੱਕੇ ਹੋ ਪਿੱਛੇ ਕਿਹੜੀ ਬਰਾਦਰੀ ਦਾ ਬੰਦਾ ਐਮਐਲਏ ਬਣ ਰਿਹਾ ਤੇ ਕਿੰਨੀ ਕੁ ਵੋਟਾਂ ਕਿਸੇ ਨੂੰ ਪੈ ਰਹੀਆਂ। ਤੇ ਤੁਹਾਨੂੰ ਨਹੀਂ ਲੱਗਦਾ ਕਿ ਇਨ ਚੀਜ਼ਾਂ ਦੇ ਨਾਲ ਆਪਣੀ ਬਰਾਦਰੀ ਦਾ ਨਾਮ ਬੜਾ ਖਰਾਬ ਹੋ ਰਿਹਾ?
ਦੇਖੋ ਚੌਧਰੀ ਸਾਹਿਬ, ਸਾਡੀ ਬਰਾਦਰੀ ਸਾਡੀ ਬਰਾਦਰੀ ਹੀ ਹੈ। ਸਾਡੀ ਬਰਾਦਰੀ ਬੜੀ ਨੇਕ, ਇਮਾਨਦਾਰ ਔਰ ਸ਼ਰੀਫ ਬਰਾਦਰੀ ਹੈ ਔਰ ਸਾਡੀ ਬਰਾਦਰੀ ਦੀ ਵੋਟ ਅੱਜ ਜਿਹੜੇ ਸਭ ਸਭ ਬਰਾਦਰੀ ਨਾਲੋਂ ਜ਼ਿਆਦਾ ਵੋਟ ਹੈ, ਚਾਲੀ ਹਜ਼ਾਰ ਦੇ ਕਰੀਬ ਸਾਡੀ ਬਰਾਦਰੀ ਦੀ ਵੋਟ ਹੈ। ਔਰ ਇਹ ਅੱਜ ਵੀ ਉਤਨੀ ਹੀ ਗੱਲ ਸਟੈਂਡ ਬਾਈ ਹੈ ਕਿ ਸਾਡੀ ਬਰਾਦਰੀ ਦੇ ਬਗੈਰ, ਸਾਡੀ ਬਰਾਦਰੀ ਦੇ ਵੋਟਾਂ ਦੇ ਬਗੈਰ ਕੋਈ ਵੀ ਬੰਦਾ ਐਮਐਲਏ ਨਹੀਂ ਬਣ ਸਕਦਾ, ਨੰਬਰ ਇੱਕ। ਨੰਬਰ ਦੋ, ਮੈਨੂੰ ਇਸ ਗੱਲ ਦਾ ਬੜਾ ਦੁੱਖ ਹੈ ਚੌਧਰੀ ਸਾਹਿਬ, ਬੜਾ ਅਫਸੋਸ ਵੀ ਹੈ ਉਹ ਇਸ ਗੱਲ ਦਾ ਕਿ ਕੁਝ ਚੰਦ ਲੋਕ, ਮੈਂ ਬਾਰ-ਬਾਰ ਉਹ ਗੱਲ ਰਿਪੀਟ ਕਰ ਰਿਹਾ, ਜਿਹੜੀ ਬਰਾਦਰੀ ਨੂੰ ਇਸਤੇਮਾਲ ਕਰਕੇ ਆਪਣਾ ਉੱਲੂ ਸਿੱਧਾ ਕਰਦੇ ਆ ਔਰ ਆਪਣਾ ਨਾਂ ਕਮਾਉਂਦੇ ਆ ਔਰ ਆਪਣੇ ਰਾਜਨੀਤੀ ਮੰਚ ਦੇ ਅੱਗੇ ਆ ਜਾਂਦੇ ਆ। ਪਰ ਮੈਂ ਹੁਣ ਤੁਹਾਡੀ ਇਸ ਇੰਟਰਵਿਊ ਰਾਹੀਂ ਇਹ ਗੱਲ ਕਲੀਅਰ ਕਰ ਦੇਣਾ ਚਾਹੁੰਦਾ, ਬਰਾਦਰੀ ਨੂੰ ਮੈਂ ਕਿਸੇ ਵੀ ਕੀਮਤ ਤੇ ਇਸਤੇਮਾਲ ਨਹੀਂ ਹੋਣ ਦਿਆਂਗਾ, ਕਿਸੇ ਵੀ ਕੀਮਤ ਤੇ ਬਰਾਦਰੀ ਨੂੰ ਇਸਤੇਮਾਲ ਨਹੀਂ ਹੋਣ ਦਿਆਂਗਾ।
ਹੂੰ ਹੂੰ
ਬਰਾਦਰੀ ਦੇ ਵਿੱਚ ਬਰਾਦਰੀ ਦਾ ਨਾਰਾ ਲਾ ਕੇ ਅਗਰ ਤੁਸੀਂ ਅੱਗੇ ਆਣਾ ਹੈ ਤਾਂ ਬਰਾਦਰੀ ਵਾਸਤੇ ਕੰਮ ਕਰੋ, ਬਰਾਦਰੀ ਦੀ ਸੇਵਾ ਕਰੋ, ਜਨਤਾ ਦੀ ਸੇਵਾ ਕਰੋ, ਬਰਾਦਰੀ ਵਿੱਚ, ਸਮਾਜ ਦੇ ਵਿੱਚ ਬਰਾਦਰੀ ਵਾਸਤੇ ਕੁਝ ਨਾ ਕੁਝ ਐਸੇ ਉਪਰਾਲੇ ਕਰੋ ਜਿਸ ਦੇ ਨਾਲ ਬਰਾਦਰੀ ਦਾ ਸਤਰ ਉੱਚਾ ਚੱਕਿਆ ਜਾਵੇ।
ਹੂੰ ਹੂੰ
ਲੇਕਿਨ ਮੈਨੂੰ ਬੜਾ ਅਫਸੋਸ ਨਾਲ ਕਹਿਣਾ ਪੈਂਦਾ, ਜੁਮਾ ਜੁਮਾ ਡੇਢ ਸਾਲ ਹੋਇਆ ਗਿਆਨ ਚੰਦ ਕਟਾਰੀਆ ਨੂੰ, ਅੱਜ ਉਹ ਰਾਜਨੀਤੀ ਮੰਚ ਦੀ ਗੱਲ ਕਰ ਰਿਹਾ। ਇਹ ਕਦੇ ਨਾ ਹੋਏਗਾ, ਨਾ ਅਸੀਂ ਹੋਣ ਦਿਆਂਗੇ। ਉਹ ਅਗਰ ਜੇ ਬਰਾਦਰੀ ਦੇ ਏਜੰਡੇ ਥੱਲੇ, ਝੰਡੇ ਥੱਲੇ ਕੋਈ ਗੱਲ ਕਰੇਗਾ, ਅਸੀਂ ਉਹਦਾ ਵਿਰੋਧ ਕਰਾਂਗੇ। ਅੱਜ ਮੈਂ ਤੁਹਾਡੇ ਇੰਟਰਵਿਊ ਰਾਹੀਂ ਉਹਨੂੰ ਇਹ ਗੱਲ ਅਗਾਹ ਕਰ ਦੇਣਾ ਚਾਹੁੰਦਾ ਕਿ ਅਗਰ ਜੇ ਕੋਈ ਉਹਨੇ ਰਾਜਨੀਤੀ ਖੇਡਣੀ ਹੈ ਜਾਂ ਉਹਨੂੰ ਕੋਈ ਐਮਪੀ ਐਮਐਲਏ ਦੀ ਟਿਕਟ ਦਾ ਸ਼ੌਂਕ ਹੈ ਤਾਂ ਆਪਣਾ ਰਾਜਨੀਤੀ ਮੰਚ ਅਲੱਗ ਸਜਾਵੇ, ਅਲੱਗ ਸਜਾਵੇ।
ਤੁਹਾਨੂੰ ਲੱਗਦਾ ਤੁਹਾਨੂੰ ਲੱਗਦਾ ਕਿ ਉਹ ਐਮਐਲਏ ਐਮਪੀ ਬਣਨਾ ਚਾਹੁੰਦੇ ਆ?
ਚੌਧਰੀ ਸਾਹਿਬ, ਜੇ ਉਹ ਜੀ ਹੁਣ ਮੀਟਿੰਗ ਕਰ ਰਿਹਾ, ਰਾਜਨੀਤੀ ਐਮਐਲਏ ਐਮਪੀ ਦੀ ਟਿਕਟ ਦੀ ਗੱਲ ਕਰ ਰਿਹਾ, ਤਾਂ ਇਹਦਾ ਮਤਲਬ ਖੁਦ ਨਾ ਖੁਦ ਇੰਟਰਸਟਿਡ ਯਾਰ। ਉਹ ਚੰਦ ਲੋਕ ਜਿਹੜੇ ਉਸ ਮੀਟਿੰਗ ਤੋਂ ਬਾਅਦ ਚਿਕਨ ਵੀ ਖਾਂਦੇ ਆ, ਸਕੌਚ ਵੀ ਪੀਂਦੇ ਆ ਔਰ ਉਹ ਨਾਰਾ ਭਰ ਰਹੇ ਆ।
ਹੂੰ ਹੂੰ
ਅਰੇ ਮਜ਼ਾ ਤਾਂ ਤਦ ਹੈ ਨਾ, ਆਮ ਜਨਤਾ ਨੂੰ ਬੁਲਾ ਕੇ ਨਾਰਾ ਲਵਾਓ ਨਾ। ਆਮ ਜਨਤਾ ਦਾ ਆਮ ਜਨਤਾ ਦਾ ਉਹਨੂੰ ਕੋਈ ਮਿਲ ਹੀ ਨਹੀਂ ਸਕਦੀ ਮੇਰੇ ਹਿਸਾਬ ਨਾਲ।
ਨਹੀਂ, ਤੁਹਾਡੀ ਤੁਹਾਡੀ ਮੀਟਿੰਗਾਂ ਦੇ ਵਿੱਚ ਤੁਹਾਡੀ ਮੀਟਿੰਗਾਂ ਦੇ ਵਿੱਚ ਜਦ ਤੁਸੀਂ ਕੋਈ ਮੀਟਿੰਗ ਬੁਲਾਉਂਦੇ ਹੋ, ਕਿੰਨੇ ਕੁ ਬੰਦੇ ਗੈਰ ਹਾਜ਼ਰ ਹੁੰਦੇ ਆ? ਉਹਨਾਂ ਦੀ ਮੀਟਿੰਗ ਦੇ ਵਿੱਚ ਕੋਈ ਗੈਰ ਹਾਜ਼ਰ ਨਹੀਂ ਹੁੰਦਾ ਬੰਦਾ, ਸਾਰੇ ਮੀਟਿੰਗ ਦੇ ਵਿੱਚ ਹਾਜ਼ਰ ਹੁੰਦੇ ਉਹਨਾਂ ਦੇ।
ਉਹ ਉਹ ਜਿਹੜੇ ਉਹ ਦੋ ਤਿੰਨ ਸੌ ਬੰਦੇ ਹੁੰਦੇ ਆ, ਉਹ ਚੰਦ ਇੱਕ ਅਮੀਰ ਲੌਬੀ ਜਿਹੜੀ ਬਾਅਦ ਵਿੱਚ ਬਾਅਦ ਦੇ ਵਿੱਚ ਇਹ ਪ੍ਰੋਗਰਾਮ ਕਰਨ ਤੋਂ ਬਾਅਦ ਬੰਦ ਕਮਰੇ ਦੇ ਵਿੱਚ ਸਕੌਚ ਵੀ ਪੀਂਦੇ ਆ, ਚਿਕਨ ਵੀ ਖਾਂਦੇ ਆ। ਮੇਰੇ ਹਿਸਾਬ ਨਾਲ ਉਹਨਾਂ ਨੂੰ ਤਾਂ ਇਸੀ ਵਜ੍ਹਾ ਦੇ ਨਾਲ ਉਹ ਆਉਂਦੇ ਹੋਣੇ ਆ, ਅਦਰਵਾਈਜ਼ ਕੋਈ ਬਰਾਦਰੀ ਦੇ ਵਿੱਚ ਉਹਨਾਂ ਦਾ ਕੋਈ ਕਿਰਦਾਰ ਨਹੀਂ ਹੈ, ਉਹਨਾਂ ਦਾ ਕੋਈ ਕੰਮ ਨਹੀਂ ਹੈ, ਉਹਨਾਂ ਨੂੰ ਕੋਈ ਜਨਤਾ ਜਾਣਦੀ ਨਹੀਂ। ਤੁਸੀਂ ਇੰਝ ਕਰੋ, ਸਰਵੇ ਕਰ ਲਓ, ਪੁੱਛ ਲਓ ਗਿਆਨ ਚੰਦ ਕਟਾਰੀਆ ਕੌਣ ਹੈ, ਕਿਹਨੂੰ ਪਤਾ ਹੀ ਨਹੀਂ ਹੋਏਗਾ ਵੀ ਗਿਆਨ ਚੰਦ ਕਟਾਰੀਆ ਕੌਣ ਹੈ।
ਅੱਛਾ, ਜੇ ਮੈਂ ਗੱਲ ਜੇ ਮੈਂ ਗੱਲ ਤ੍ਰਿਪੜੀ ਦੀ ਕਰਾਂ ਤੇ ਤ੍ਰਿਪੜੀ ਦੇ ਵਿੱਚ ਮੈਂ ਗਿਆ ਤੇ ਬਹਾਵਲਪੁਰ ਮਹਾ ਸੰਘ ਤੋਂ ਕਾਫੀ ਲੋਕ ਨਾਰਾਜ਼ ਚੱਲ ਰਹੇ ਹੈ, ਜਿਹੜੇ ਇਹਨਾਂ ਦੇ ਆਪਣੇ ਮੈਂਬਰ ਹੈ, ਵੀ ਸਾਡੀ ਪੁੱਛ ਨਹੀਂ ਹੁੰਦੀ, ਸਾਨੂੰ ਬੁਲਾਇਆ ਨਹੀਂ ਜਾਂਦਾ। ਕੁਝ ਪੱਤਰਕਾਰ ਵੀ ਜਿਹੜੇ ਹਨ ਨਾਰਾਜ਼ ਚੱਲ ਰਹੇ, ਵੀ ਕੁਝ ਕੁ ਚੁਣਿੰਦਾ ਪੱਤਰਕਾਰਾਂ ਨੂੰ ਉੱਥੇ ਬੁਲਾਇਆ ਜਾਂਦਾ ਤੇ ਬਾਕੀ ਜਿਹੜੇ ਚਾਰ ਪੰਜ ਜਿਹੜੇ ਰਾਸ਼ਟਰੀ ਪ੍ਰੈਸ ਸਚਿਵ ਬਣਾਏ ਹੋਏ ਆ, ਉਹਨਾਂ ਨੂੰ ਕਦੀ ਵੀ ਸੁਨੇਹਾ ਨਹੀਂ ਲੱਗਦਾ। ਤੇ ਮੈਂ ਸੁਣਿਆ ਕਿ ਸਮਾਣੇ ਦੇ ਵਿੱਚ ਵੀ ਇੱਕ ਪੱਤਰਕਾਰ ਹੈਗੇ, ਉਹ ਵੀ ਕਾਫੀ ਇਹਨਾਂ ਤੋਂ ਨਾਰਾਜ਼ ਚੱਲ ਰਹੇ। ਤੁਸੀਂ ਮੈਨੂੰ ਮੈਸੇਜ ਦਿਖਾਈ ਰਹੇ ਸੀਗੇ। ਤੇ ਕਿਉਂ, ਕਿਆ ਵਜ੍ਹਾ ਕਿਉਂ ਹੈ ਵੀ ਇੱਕ ਕਿਸੇ ਇੱਕ ਸ਼ਖਸ ਨੂੰ ਇੰਨਾ ਅਹਿਮੀਅਤ ਦੇ ਕੇ ਬਾਕੀ ਸਾਰਿਆਂ ਨੂੰ ਨਕਾਰਿਆ ਜਾਂਦਾ ਹੈ? ਕੁਕਰੇਜਾ ਜੀ।
ਬੜਾ ਵਧੀਆ ਸਵਾਲ ਹੈ ਚੌਧਰੀ ਸਾਹਿਬ, ਤੁਸੀਂ ਬੜੀ ਕੰਮ ਦੀ ਗੱਲ ਕੀਤੀ ਹੈ। ਇਹੀ ਗੱਲ ਮੈਂ ਦੁਬਾਰਾ ਰਿਪੀਟ ਕਰਨਾ ਚਾਹੁੰਦਾ ਕਿ ਇਹਨਾਂ ਲੋਕਾਂ ਦੀ ਰਾਜਨੀਤੀ ਜਿਹੜੀ ਹੈ ਨਾ, rule and divide, rule and divide ਰਾਜਨੀਤੀ, ਰਾਜ ਕਰੋ ਤੇ ਦੋ ਫਾੜ ਕਰੋ।
ਹੂੰ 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 ਹੂੰ
ਕਿਉਂਕਿ ਇਹਨਾਂ ਨੂੰ ਜਿਹੜੇ ਸੈਲਫ ਇੰਟਰਸਟ, ਜਿਹੜਾ ਬੰਦਾ ਇਹਨਾਂ ਦਾ ਨਾਰਾ ਲਾਉਂਦਾ, ਜਿਹੜਾ ਬੰਦਾ ਇਹਨਾਂ ਦਾ ਝੰਡਾ ਚੁੱਕਦਾ, ਉਹਨਾਂ ਨੂੰ ਨਾਲ ਲਾ ਲੈਂਦੇ ਆ।
ਹੂੰ
ਜਿਹੜਾ ਬੰਦਾ ਇਹਨਾਂ ਦਾ ਨਾਰਾ ਨਹੀਂ ਲਾਉਂਦਾ, ਇਹਨਾਂ ਦਾ ਝੰਡਾ ਨਹੀਂ ਚੁੱਕਦਾ, ਉਹਨੂੰ ਦੂਰ ਕਰ ਦਿੰਦੇ ਆ। ਇਹ ਚੰਦ ਬੰਦਿਆਂ ਦੇ ਵਿੱਚ ਰਾਜਨੀਤੀ ਘੁੰਮ ਰਹੀ ਹੈ।
ਹੂੰ ਹੂੰ
ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਅੱਜ ਮੈਨੂੰ ਕੱਲ ਇੱਕ ਸਮਾਣੇ ਦੇ ਪ੍ਰੈਸ ਰਿਪੋਰਟਰ ਦੀ ਮੈਨੂੰ ਪੋਸਟ ਆਈ ਹੈ ਔਰ ਮੈਂ ਪੋਸਟ ਤੁਹਾਨੂੰ ਵੀ ਦਿਖਾਈ ਹੈ।
ਹਾਂ, ਮੈਂ
ਔਰ ਉਹ ਵੀ ਨਾਰਾਜ਼ ਹੈ। ਸਮਾਣੇ ਦੇ ਵਿੱਚ ਇਹਦੇ ਕੋਲ ਕਾਫੀ ਬੰਦੇ ਨਾਰਾਜ਼ ਹੈ। ਜਦ ਮੈਂ ਰਾਸ਼ਟਰੀ ਬਹਾਵਲਪੁਰ ਵੈਲਫੇਅਰ ਮਹਾਸੰਘ ਬਣਾਇਆ, ਤ੍ਰਿਪੜੀ ਦੇ ਵਿੱਚ ਬੰਦੇ ਨਾਰਾਜ਼ ਹੈ।
ਤ੍ਰਿਪੜੀ ਦੇ ਵਿੱਚ ਵੀ ਮੈਂ ਸੁਣਿਆ ਕਾਫੀ ਬੰਦੇ
ਮੇਰੇ ਕੋਲ ਸਾਰੇ ਬੰਦੇ ਜਿਹੜੇ ਇਹਨਾਂ ਕੋਲ ਨਾਰਾਜ਼ ਸੀ, ਉਹ ਮੇਰੇ ਨਾਲ ਅੱਜ ਦੀ ਡੇਟ 'ਚ ਐਡ ਹੈ। ਦਿੱਲੀ ਕਹਿ ਲਓ, ਮੁਜ਼ੱਫਰਨਗਰ ਕਹਿ ਲਓ, ਬੰਬੇ ਕਹਿ ਲਓ, ਧੁਲੀਆ ਕਹਿ ਲਓ, ਗੁਜਰਾਤ ਕਹਿ ਲਓ, ਮੈਂ ਪਿੱਛੇ ਸੱਤ ਅੱਠ ਸਟੇਟਾਂ ਦਾ ਮੈਂ ਭ੍ਰਮਣ ਕੀਤਾ ਬਰਾਦਰੀ ਵਾਸਤੇ, ਤਾਂ ਬੰਦੇ ਅੱਜ ਸਾਰੇ ਮੇਰੇ ਨਾਲ ਹੈ, ਸਾਡੀ ਮਹਾਸੰਘ ਦੇ ਨਾਲ ਹੈ। ਇਸ ਬੰਦੇ ਨੇ ਸਿਰਫ ਆਪਣੀ ਰਾਜਨੀਤੀ ਚਮਕਾਣੀ ਹੈ ਤੇ ਰਾਜਨੀਤੀ ਅਸੀਂ ਨਹੀਂ ਚਮਕਣ ਦਿਆਂਗੇ। ਅਸੀਂ ਸਿਰਫ ਕੰਮ ਦੇਖਾਂਗੇ। ਬਰਾਦਰੀ ਵਾਸਤੇ ਜਿਹੜਾ ਮਰੇਗਾ, ਬਰਾਦਰੀ ਵਾਸਤੇ ਜੋ ਸੇਵਾ ਕਰੇਗਾ, ਉਹ ਹੀ ਅੱਗੇ ਆਏਗਾ। ਹੋਰ ਨੂੰ ਅਸੀਂ ਅੱਗੇ ਨਹੀਂ ਆਉਣ ਦੇਣਾ ਕਿਸੇ ਵੀ ਕੀਮਤ ਤੇ। ਅਗਰ ਇਸਨੇ ਰਾਜਨੀਤੀ ਕਰਨੀ ਹੈ ਤਾਂ ਆਪਣਾ ਮੰਚ ਅਲੱਗ ਸਜਾਵੇ, ਨੰਬਰ ਇੱਕ। ਨੰਬਰ ਦੋ, ਜਿਹੜਾ ਰਾਜਾ ਹੁੰਦਾ ਹੈ ਜਾਂ ਜਿਹੜਾ ਲੀਡਰ ਹੁੰਦਾ ਨਾ, ਉਹ ਸਾਰਿਆਂ ਨੂੰ ਇੱਕ ਸਮਾਨ ਦੇਖਦਾ ਹੈ, ਉਹ ਪਾਰਸ਼ੈਲਿਟੀ ਨਹੀਂ ਕਰਦਾ, ਠੀਕ ਹੈ। ਇਹਨਾਂ ਨੇ ਇਹਨਾਂ ਲੋਕਾਂ ਨੇ ਕੈਬਨਿਟ ਬਣਾਈ, ਆਪਣੇ ਦਾਇਰੇ 'ਚ ਬੰਦੇ ਫਿੱਟ ਕੀਤੇ, ਜਿਹੜੇ ਬੰਦੇ ਇਹਨਾਂ ਦਾ ਨਾਰਾ।
ਕਹਿੰਦੇ ਉਸੇ ਤੋਂ ਤਾਂ ਕੁਕਰੇਜਾ ਜੀ ਨਾਰਾਜ਼ ਹੈ ਵੀ ਮੈਨੂੰ ਕੈਬਨਿਟ 'ਚ ਪਾਇਆ ਨਹੀਂ।
ਬਿਲਕੁਲ। ਮੈਂ ਦੇਖੋ, ਮੇਰੀ ਗੱਲ ਸੁਣੋ, ਮੈਂ ਨਾਰਾਜ਼ ਹੋਇਆ ਤਾਂ ਮੈਂ ਨਾਰਾਜ਼ ਹੋ ਕੇ ਫਿਰ ਆਪਣਾ ਬਹਾਵਲਪੁਰ ਮਹਾਸੰਘ ਵੀ ਬਣਾਇਆ ਔਰ ਮੈਂ ਮਿਹਨਤ ਵੀ ਕੀਤੀ ਔਰ ਮੈਂ ਸਮਾਜ ਦੇ ਪ੍ਰੋਗਰਾਮ ਵੀ ਕਰ ਰਿਹਾ।
ਤੇ
ਅੱਜ ਮੇਰਾ ਚੌਥਾ ਪ੍ਰੋਗਰਾਮ ਸੀ ਜਿਹੜਾ ਬਾਬਾ ਖਾਟੂ ਸ਼ਾਮ ਦਾ ਪ੍ਰੋਗਰਾਮ ਤਿੰਨ ਤਰੀਕ ਨੂੰ, ਤੁਸੀਂ ਵੀ ਉਹਦੇ ਲਾਈਵ ਚਲਾਇਆ, ਪ੍ਰੋਗਰਾਮ ਦੇਖਿਆ, ਉਹ ਵੀ ਇੱਕ ਹਟ ਕੇ ਪ੍ਰੋਗਰਾਮ ਸੀਗਾ। ਸਮਾਜ ਨੂੰ ਤੁਸੀਂ ਇੱਕ ਹਟ ਕੇ ਕੋਈ ਚੀਜ਼ ਦਿਓ ਤਾਂ ਉਹ ਗੱਲ ਸਮਝ ਵੀ ਆਉਂਦੀ ਹੈ। ਮੈਂ ਅਲੱਗ ਅਗਰ ਜੇ ਨਾਰਾਜ਼ ਹੋਇਆ ਤਾਂ ਮੈਂ ਇਹਨਾਂ ਦੀ ਚਮਚਾਗਿਰੀ ਨਹੀਂ ਕੀਤੀ, ਮੈਂ ਇਹਨਾਂ ਦੇ ਪਿੱਛੇ ਨਹੀਂ ਲੱਗਿਆ। ਮੈਂ ਅਲੱਗ ਮਹਾਸੰਘ ਖੜਾ ਵੀ ਕੀਤਾ ਔਰ ਮੈਂ ਮਿਹਨਤ ਕਰਕੇ ਬਰਾਦਰੀ ਨੂੰ ਕੁਛ ਨਾ ਕੁਛ ਦੇ ਵੀ ਰਿਹਾ। ਔਰ ਆਉਣ ਵਾਲੇ ਟਾਈਮ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਜੋ ਮੈਂ ਐਲਾਨ ਕੀਤਾ, ਮੈਂ ਜਨਤਾ ਨੂੰ ਉਹ ਹਰ ਚੀਜ਼ ਮੁਹੱਈਆ ਕਰਾਵਾਂਗਾ ਮੁਹੱਈਆ ਕਰਾਵਾਂਗਾ ਜਿਹੜੇ ਜਨਤਾ ਜ਼ਰੂਰਤਮੰਦ ਲੋਕ ਮੇਰੇ ਨੂੰ ਅਪਰੋਚ ਕਰਨਗੇ, ਮੈਂ ਉਹਨਾਂ ਵਾਸਤੇ ਭਰਸਕ ਕੋਸ਼ਿਸ਼।
ਕਹਿੰਦੇ ਕੁਕਰੇਜਾ ਜੀ ਇਲੈਕਸ਼ਨ ਲੜਨਾ ਚਾਹੁੰਦੇ ਆ, ਕੁਕਰੇਜਾ ਜੀ ਵੀ ਬੜੇ ਇੰਟਰਸਟਿਡ ਹੈ ਇਲੈਕਸ਼ਨ ਲੜਨ ਦੇ ਵਿੱਚ,
ਦੇਖੋ ਦੇਖੋ ਇਸ ਤਰ੍ਹਾਂ ਚੌਧਰੀ ਸਾਹਿਬ,
ਕਿਉਂਕਿ ਮੰਚ ਤੇ ਵੀ ਗੱਲਾਂ ਹੋਈਆਂ ਖਾਟੂ ਸ਼ਾਮ ਜੀ ਦੇ ਕਿ ਕੁਕਰੇਜਾ ਜੀ ਆਉਣ ਵਾਲੇ ਐਮਐਲਏ ਦਿਖਦੇ ਆ ਉਹਨਾਂ ਨੂੰ।
ਦੇਖੋ ਦੇਖੋ ਮੇਰੇ ਬਾਰੇ ਚੌਧਰੀ ਸਾਹਿਬ ਅਗਰ ਸੇ ਕਿਸ ਨੇ ਕੋਈ ਵੀ ਵਿਊਜ਼ ਦਿੱਤੇ ਹੈ, ਉਹ ਉਹਨਾਂ ਦੇ ਆਪਣੇ ਵਿਊਜ਼ ਹੈ। ਫਿਲਹਾਲ ਮੇਰਾ ਕੋਈ ਰਾਜਨੀਤੀ ਦਾ ਐਸਾ ਮੋਟਿਵ ਨਹੀਂ ਹੈ। ਹਾਂ, ਅਗਰ ਕੋਈ ਇਨ ਕੇਸ ਫਿਊਚਰ ਦੇ ਵਿੱਚ ਕੋਈ ਮੇਰੇ ਪਰਿਵਾਰ ਨੇ ਜਾਂ ਮੇਰੇ ਰਿਸ਼ਤੇਦਾਰਾਂ ਨੇ ਜਾਂ ਮੇਰੇ ਯਾਰ ਦੋਸਤਾਂ ਨੇ ਮੈਨੂੰ ਕੋਈ ਐਸੀ ਗੱਲ ਕੀਤੀ ਤਾਂ ਮੈਂ ਸਭ ਤੋਂ ਪਹਿਲੇ ਰਾਸ਼ਟਰੀ ਬਹਾਵਲਪੁਰ ਵੈਲਫੇਅਰ ਮਹਾਸੰਘ ਤੋਂ ਅਸਤੀਫਾ ਦਿਆਂਗਾ। ਮੈਂ ਐਸੇ ਮੰਚ ਦੇ ਵਿੱਚ ਕੋਈ ਗੱਲ ਨਹੀਂ ਕਰਨੀ ਜਿਹਦੇ ਵਿੱਚ ਉਹ ਲੋਕ ਕਰ ਰਹੇ ਹੈ। ਮੈਂ ਐਸਾ ਕੁਝ ਵੀ ਨਹੀਂ ਕਰਨਾ। ਰਾਜਨੀਤੀ ਅਲੱਗ ਫੀਲਡ ਹੈ ਔਰ ਨੌਨ ਪੋਲੀਟੀਕਲ ਮੰਚ ਬਹਾਵਲਪੁਰ ਮਹਾਸੰਘ ਦਾ ਅਲੱਗ ਫੀਲਡ ਹੈ।
ਕਹਿੰਦੇ ਬਹਾਵਲਪੁਰ ਮਹਾਸੰਘ ਕਟਾਰੀਆ ਜੀ ਨੇ ਕਹਿੰਦੇ ਮ, ਧਰਮਸ਼ਾਲਾ ਬਣਵਾਈ ਹੈ ਵਰਿੰਦਾਵਨ ਦੇ ਵਿੱਚ, ਪੈਸਾ ਲਾਇਆ ਬਹੁਤ।
ਉਹੀ ਚੌਧਰੀ ਸਾਹਿਬ, ਫਿਰ ਤੁਹਾਡੀ ਵਾਲੀ ਗੱਲ ਬਿਲਕੁਲ ਠੀਕ ਹੈ। ਇੱਕੀ ਬੰਦਿਆਂ ਨੇ ਮਿਲ ਕੇ ਗਿਆਰਾਂ ਗਿਆਰਾਂ ਲੱਖ ਰੁਪਏ ਦਾ ਚੈੱਕ ਕੱਟ ਕੇ ਧਰਮਸ਼ਾਲਾ ਬਣਾਤੀ, ਨਾਂ ਦੇਤਾ ਉਹਨੂੰ ਭਾਰਤੀ ਬਹਾਵਲਪੁਰ ਮਹਾਸੰਘ ਦਾ।
ਨਹੀਂ, ਕਹਿੰਦੇ ਤ੍ਰਿਪੜੀ ਕੋਈ ਤ੍ਰਿਪੜੀ ਕੋਈ ਸੁਸਾਇਟੀ ਹੈ, ਕੋਈ ਅ, ਸੰਸਥਾ ਹੈ, ਉਹਨਾਂ ਵੱਲੋਂ ਬਣਾਈ ਜਾ ਰਹੀ ਹੈ, ਸਿਰਫ ਇਹ ਕ੍ਰੈਡਿਟ ਖੱਟਿਆ ਜਾ ਰਿਹਾ ਹੈ।
ਟਰਸਟੀ, ਮਜ਼ਾ ਤਦ ਹੈ। ਸੁਣੋ, ਸੁਣੋ। ਇੱਕੀ ਬੰਦਿਆਂ ਨੇ ਗਿਆਰਾਂ ਗਿਆਰਾਂ ਲੱਖ ਰੁਪਏ ਪਾ ਕੇ ਉੱਥੇ ਜ਼ਮੀਨ ਲਿੱਤੀ ਹੈ ਮੇਰੇ ਸਾਹਮਣੇ, ਮੈਂ ਮੈਨੂੰ ਸਭ ਪਤਾ ਹੈ।
ਹਾਂਜੀ।
ਤੇ ਮੈਂ ਮਹਿਸੂਸ ਕਰਦਾ ਅਗਰ ਜੇ ਵਾਕਈ ਇਹ ਅ, ਬਰਾਦਰੀ ਦੇ ਮਸੀਹਾ ਬਣਨਾ ਚਾਹੁੰਦੇ ਆ, ਬਰਾਦਰੀ ਦੇ ਲੀਡਰ ਬਣਨਾ ਚਾਹੁੰਦੇ ਆ, ਤਾਂ ਫਿਰ ਇਹਦੇ 'ਚ ਆਮ ਟਰਸਟੀ ਪਾਣ ਨਾ, ਤੁਹਾਨੂੰ ਵੀ ਟਰਸਟੀ ਪਾਣ ਉਸ ਧਰਮਸ਼ਾਲਾ ਦੇ ਵਿੱਚ, ਮੈਨੂੰ ਵੀ ਟਰਸਟੀ ਪਾਣ।
ਨਹੀਂ, ਸਾਨੂੰ ਤਾਂ ਦੇਖੋ ਸਾਨੂੰ ਤਾਂ ਦੇਖੋ ਸਾਨੂੰ ਤਾਂ ਕੁਕਰੇਜਾ ਜੀ ਰਾਸ਼ਟਰੀ ਪ੍ਰੈਸ ਸਚਿਵ ਬਣਾ ਕੇ ਸਾਨੂੰ ਤਾਂ ਮੀਟਿੰਗ 'ਚ ਨਹੀਂ ਬੁਲਾਇਆ ਜਾਂਦਾ।
ਆਮ ਜਨਤਾ ਨੂੰ ਆ- ਇੱਕ ਆਮ ਜਨਤਾ ਨੂੰ ਵੀ ਪਾਣ। ਦੇਖੋ ਨਾ, ਇਹ ਤੁਸੀਂ ਕਹਿ ਰਹੇ ਹੋ, ਫਿਰ ਦੇਖੋ ਨਾ ਤੁਸੀਂ ਆਪ ਅੰਦਾਜ਼ਾ ਲਾਓ।
ਨਹੀਂ, ਅਸੀਂ ਕੋਈ ਅਸੀਂ ਨਾਰਾਜ਼ ਨਹੀਂ ਹੈ, ਜਿਹਨੂੰ ਦਿਲ ਕਰਦਾ ਸਾਨੂੰ ਬੁਲਾਏਗਾ, ਜਿਹਨੂੰ ਦਿਲ ਕਰਦਾ ਨਹੀਂ ਬੁਲਾਏਗਾ।
ਹਾਂ, ਤਾਂ ਫਿਰ ਜ- ਜਿਹੜਾ ਤੁਸੀਂ
ਸਾਡਾ ਚੈਨਲ ਸਾਡਾ ਚੈਨਲ ਤਾਂ ਦੇਖੋ ਕਵਰੇਜ ਦੇਗਾ, ਅਸੀਂ ਕਿਹੜਾ ਉਹਨਾਂ ਤੋਂ ਕੋਈ ਕੁਝ ਚੀਜ਼ ਲੈ ਰਹੇ ਹਾਂ? ਠੀਕ ਹੈ ਨਾ?
ਚੌਧਰੀ ਸਾਹਿਬ, ਤੁਸੀਂ ਉਹਨਾਂ ਦਾ ਨਾਰਾ ਨਹੀਂ ਚੱਕਿਆ, ਝੰਡਾ ਨਹੀਂ ਚੱਕਿਆ, ਤਾਂ ਤੁਹਾਨੂੰ ਸਾਈਡ ਕਰਤਾ। ਜੇ ਤੁਸੀਂ ਉਹਨਾਂ-
ਨਹੀਂ, ਅਸੀਂ ਕਿਸੇ ਦਾ ਵੀ News89 Punjab ਕਿਸੇ ਦਾ ਨਾਰਾ ਨਹੀਂ ਚੱਕਦਾ।
ਇਹ ਤੁਹਾਡਾ ਬੜੱਪਣ ਹੈ ਨਾ, ਇਹ ਤੁਹਾਡਾ ਬੜੱਪਣ ਹੈ, ਤੁਹਾਡੀ ਇਹ ਤੁਹਾਡੀ ਦਬੰਗਨੈਸ ਹੈ, ਇਹ ਤੁਹਾਡਾ ਬੜੱਪਣ ਹੈ।
ਅਸੀਂ ਕਿਸੇ ਦੀ ਚਮਚਾਗਿਰੀ ਨਹੀਂ ਕਰਦੇ। ਹਾਂਜੀ,
ਤੁਸੀਂ ਇੱਕ ਇੰਡੀਪੈਂਡੈਂਟ ਨਿਊਜ਼ ਚੈਨਲ ਚਲਾ ਰਹੇ ਹੋ, ਤੁਸੀਂ ਤਾਰੀਫ ਦੇ ਕਾਬਿਲ ਹੋ।
ਹਾਂਜੀ, ਹਾਂਜੀ।
ਅਗਰ ਜੇ ਤੁਸੀਂ ਉਹਨਾਂ ਦਾ ਝੰਡਾ ਚੱਕਦੇ, ਸ਼ਾਇਦ ਤੁਸੀਂ ਨੇੜੇ ਲੱਗੇ ਹੁੰਦੇ ਉਹਨਾਂ
ਜੇ ਸਾਨੂੰ ਜੇ ਸਾਨੂੰ ਬੁਲਾਣਗੇ ਤਾਂ ਅਸੀਂ ਬਰਾਦਰੀ ਵਾਸਤੇ ਬਹੁਤ ਕੁਝ ਕਰਨਾ ਚਾਹੁੰਦੇ, ਜੇ ਸਾਨੂੰ ਨਹੀਂ ਬੁਲਾਣਗੇ ਤਾਂ ਉਹਨਾਂ ਦੀ ਮਰਜ਼ੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਉਹ ਜਿਹੜੇ- ਜਿਹੜੇ ਜਿਹੜੇ ਪੱਤਰਕਾਰਾਂ ਨੂੰ ਬੁਲਾਉਂਦੇ ਆ, ਉਹਨਾਂ ਨੂੰ ਬੁਲਾਉਣ, ਕੋਈ ਦਿੱਕਤ ਨਹੀਂ, ਸਾਨੂੰ ਕਿਸ ਚੀਜ਼ ਦੀ ਨਾਰਾਜ਼ਗੀ ਨਹੀਂ ਹੈ।
ਇਹ ਤੁਸੀਂ- ਇਹ ਪਾਰਸ਼ੈਲਿਟੀ- ਪਾਰਸ਼ੈਲਿਟੀ ਹੈ ਨਾ। ਇਹ ਪਾਰਸ਼ੈਲਿਟੀ ਹੈ ਨਾ ਚੌਧਰੀ ਸਾਹਿਬ, ਇਹੀ ਗੱਲ ਤਾਂ ਮੈਂ ਕਹਿ ਰਿਹਾ ਵੀ ਸਮਾਜ ਤੇ
ਸ਼ਾਇਦ ਕਟਾਰੀਆ ਜੀ ਨੂੰ ਸਾਡਾ ਕੰਮ ਪਸੰਦ ਨਹੀਂ ਹੈ।
ਹੋ ਸਕਦਾ ਹੈ ਵੀ ਮੈਂ ਆਪਣਾ ਅਲੱਗ ਹਾਂ।
ਤੁਹਾਡਾ ਕੰਮ ਪਸੰਦ ਨਹੀਂ ਹੈ, ਤੁਸੀਂ ਆਪਣਾ ਅਲੱਗ ਬਣਾ ਲਿਆ, ਠੀਕ ਹੈ ਨਾ? ਕੋਈ ਦਿੱਕਤ ਨਹੀਂ ਹੈ ਇਸ ਵਿੱਚ, ਸਾਨੂੰ ਕੋਈ ਨਾਰਾਜ਼ਗੀ ਨਹੀਂ ਹੈ ਕਟਾਰੀਆ ਸਾਹਿਬ ਤੋਂ।
ਜੇ- ਚੌਧਰੀ ਸਾਹਿਬ, ਤੁਹਾਡੀ ਵੀ ਨੀਤੀ ਨੀਅਤ ਸਪਸ਼ਟ ਹੈ, ਤੁਸੀਂ ਅਲੱਗ ਚੈਨਲ ਚਲਾ ਰਹੇ ਹੋ ਔਰ ਵਧੀਆ ਚਲਾ ਰਹੇ ਹੋ ਸ਼ਹਿਰ ਦੇ ਵਿੱਚ। ਮੇਰੀ ਵੀ ਨੀਤੀ ਤੇ ਨੀਅਤ ਸਪਸ਼ਟ ਹੈ ਤੇ ਮੈਂ ਬਰਾਦਰੀ ਵਾਸਤੇ ਕੰਮ ਕਰ ਰਿਹਾ ਨਾ। ਅੱਜ ਕੋਈ ਅਗਰ ਜੇ ਮੇਰੇ ਨਾਲ ਗੱਲ ਕਰੇ ਤਾਂ ਮੈਂ ਤੁਹਾਨੂੰ ਦੱਸ ਸਕਦਾ ਕਿ ਮੈਂ ਦੋ ਸਾਲਾਂ 'ਚ ਚਾਰ ਪ੍ਰੋਗਰਾਮ ਕਰਤੇ, ਹਰ ਤਿੰਨ ਮਹੀਨੇ ਬਾਅਦ ਮੈਂ ਪ੍ਰੋਗਰਾਮ ਕਰੂੰਗਾ। ਕਾਰਨ ਸਮਾਜ ਦੇ ਪਿੱਛੇ, ਜਨਤਾ ਦੇ ਪਿੱਛੇ, ਬਰਾਦਰੀ ਦੇ ਪਿੱਛੇ ਤੁਹਾਨੂੰ ਮਿੱਟੀ ਹੋਣਾ ਪੈਣਾ ਹੈ। ਜੇ ਤੁਸੀਂ ਮਿੱਟੀ ਹੋਣ ਦੀ ਤਾਕਤ ਰੱਖਦੇ ਹੋ ਤਾਂ ਤੁਸੀਂ ਅੱਗੇ ਆਓਗੇ, ਨਹੀਂ ਤਾਂ ਅਗਰ ਤੁਸੀਂ ਬੰਦ ਕਮਰੇ 'ਚ ਬੈਠ ਕੇ ਤੁਸੀਂ ਅਗਰ ਜੇ ਕੋਈ ਨਾਰਾ ਲਾਓਗੇ, ਉਹ ਨਾਰਾ ਨਹੀਂ ਲਾ ਦਿੱਤਾ।
ਨਹੀਂ, ਕਹਿੰਦੇ ਇਹ ਵੀ ਸੁਣਨ ਨੂੰ ਆਈ ਹੈ, ਸੂਤਰ ਸਾਡੇ ਦੱਸਦੇ ਆ ਕਿ ਅ, ਕਟਾਰੀਆ ਜੀ ਨੂੰ ਆਮ ਆਦਮੀ ਪਾਰਟੀ ਟਿਕਟ ਦੇ ਰਹੀ ਸੀ, ਲੇਕਿਨ ਮਹਾਰਾਣੀ ਪ੍ਰਨੀਤ ਕੌਰ ਦੇ ਨਾਲ ਉਹਨਾਂ ਦੇ ਬਹੁਤ ਅੱਛੇ ਸੰਬੰਧ ਹੈ, ਇਸ ਕਰਕੇ ਉਹਨਾਂ ਨੇ ਅ, ਇਹ ਜਿਹੜਾ ਸਾਰਾ ਚੈੱਕ ਵਾਲਾ ਚੱਕਰ ਚਲਾਇਆ ਤੇ ਉਸ ਤੋਂ ਬਾਅਦ ਮਨਾ ਕਰਤਾ ਵੀ ਮੈਂ ਨਹੀਂ ਲੜ ਸਕਦਾ, ਕਿ ਮਹਾਰਾਣੀ ਪ੍ਰਨੀਤ ਕੌਰ ਨੇ ਬੁਲਾ ਕੇ ਕਿਹਾ ਉਹਨਾਂ ਨੂੰ, ਉਹਨਾਂ ਆਪ ਮੰਨਿਆ ਵੀ ਮੈਨੂੰ ਬੁਲਾਇਆ ਸੀਗਾ ਪ੍ਰਨੀਤ ਕੌਰ ਨੇ, ਲੇਕਿਨ ਉਸ ਤੋਂ ਬਾਅਦ ਜਿਹੜਾ ਹੈ ਇਹਨਾਂ ਨੇ ਸਾਫ਼ ਮਨਾ ਕਰਤਾ ਵੀ ਇਹ ਟਾਈਮ ਨਿਕਲ ਚੁੱਕਿਆ ਹੁਣ ਹੁਣ ਇਹ- ਇਹ ਪਹਿਲਾਂ ਇਹ ਇਹ ਗੱਲਾਂ ਕਰਨੀਆਂ ਚਾਹੀਦੀਆਂ ਸੀ ਇਲੈਕਸ਼ਨ ਹੀ ਲੜਨ ਨਾਲ, ਤੇ ਕਿਉਂਕਿ ਜਗਦੀਸ਼ ਕੁਮਾਰ ਜੱਗਾ ਵੀ ਜਿਹੜਾ ਹੈ ਇਲੈਕਸ਼ਨ ਲੜ ਚੁੱਕਿਆ, ਚੰਗੀ ਵੋਟਾਂ ਲੈ ਚੁੱਕੇ ਆ, ਕਿਆ ਪਤਾ ਐਮਪੀ ਲੜਦੇ ਕਟਾਰੀਆ ਸਾਹਿਬ, ਸ਼ਾਇਦ ਐਮਪੀ ਜਿੱਤ ਵੀ ਜਾਂਦੇ।
ਹਾਂ, ਤਾਂ ਫਿਰ ਐਮਪੀ ਲੜ ਕੇ ਦੇਖ ਲਓ, ਪਤਾ ਲੱਗ ਜਾਏ ਕਿੰਨੇ ਵੋਟਾਂ ਮਿਲਦੀਆਂ, ਹਜ਼ਾਰ ਮਿਲਦੀਆਂ, ਦੋ ਹਜ਼ਾਰ ਮਿਲਦੀਆਂ, ਤਿੰਨ।
ਸਮਾਣੇ ਚ ਕਿਵੇਂ ਦੀ ਇਹਨਾਂ ਦਾ ਛਵੀ ਕਿਵੇਂ ਦੀ ਹੈ? ਵਧੀਆ?
ਬਿਲਕੁਲ ਬਿਲਕੁਲ ਫੇਲ ਹੈ ਛਵੀ ਇਹਨਾਂ ਦੀ।
ਕਿਸ ਤਰ੍ਹਾਂ ਕਹਿ ਸਕਦੇ ਹੋ?
ਮੈਂ ਸਮਾਣੇ ਘੱਟੋ ਘੱਟ ਦਸ ਵਾਰੀ ਵੀ ਉੱਥੇ ਮੇਰੀ ਟੀਮ ਹੈ।
ਕਿਸ ਤਰ੍ਹਾਂ ਕਹਿ ਸਕਦੇ ਹੋ? ਕਿਸ ਤਰ੍ਹਾਂ ਕਹਿ
ਸਮਾਣੇ ਸਮਾਣੇ ਦੇ ਲੋਕੀ ਕਹਿੰਦੇ ਆ ਵੀ ਇਹ- ਇਹ ਬੰਦਾ ਇਹ ਬੰਦਾ ਇਹ ਇਹ ਬੰਦਾ ਜਿੱਥੇ ਜਿੱਥੇ ਵੀ ਖੜਦਾ ਹੈ, ਉੱਥੇ ਗੜਬੜ ਕਰਦਾ ਹੈ।
ਕਹਿੰਦੇ ਕਰੋੜਪਤੀ, ਅਰਬਪਤੀ ਬੰਦਾ ਹੈ। ਕਹਿੰਦੇ ਗਊਸ਼ਾਲਾ ਬਣਵਾਈ ਹੈ ਬਹੁਤ ਵੱਡੀ।
ਗਊਸ਼ਾਲਾ ਤਾਂ ਇਹਨੇ ਆਪਣੀ ਪਰਸਨਲ ਬਣਾਈ ਵੀ ਹੈ।
ਅੱਛਾ ਜੀ।
ਗਊਸ਼ਾਲਾ ਸੇਵਾ ਤਾਂ ਪਰਸਨਲ ਕਰ ਰਿਹਾ ਨਾ, ਮੇਰੀ ਗੱਲ ਨਹੀਂ ਸਮਝੇ?
ਸੇਵਾ ਕਰ ਰਹੇ ਹੈ ਨਾ?
ਜਿਹਦੇ ਕੋਲ ਚਾਰ ਪੈਸੇ ਹੋਣਗੇ, ਉਹ ਕੁਝ ਵੀ ਕਰ ਸਕਦਾ ਹੈ, ਉਹਦੀ ਕੀ ਦਿੱਕਤ ਹੈ? ਪਰ ਸਮਾਣੇ ਦੇ ਵਿੱਚ ਨਾ ਲੋਕ ਜੇ ਜਿੰਨਾ ਪੈਸਾ ਕਟ- ਅਹ ਚੌਧਰੀ ਸਾਹਿਬ ਕਟਾਰੀਆ ਕੋਲ ਹੈਗਾ, ਇੰਨਾ ਪੈਸਾ ਅਗਰ ਜੇ ਮੇਰੇ ਕੋਲ ਹੁੰਦਾ ਤਾਂ ਮੈਂ ਕਹਿੰਦਾ।
ਜੇ ਕਟਾ- ਫਿਰ ਤੁਸੀਂ ਵੀ ਚੈੱਕ ਕੱਟਦੇ, ਚੈੱਕ ਕੱਟ ਕੇ ਦਿੰਦੇ ਲੋਕਾਂ ਨੂੰ।
ਚੈੱਕ ਨਾ ਕੱਟਦੇ।
ਹਾਂ।
ਲੋਕਾਂ ਦੇ ਹਮੇਸ਼ਾ ਪੈਠ ਜਿਹੜੀ ਹੈ ਲੋਕਾਂ ਦੇ ਦਿਲਾਂ ਦੇ ਵਿੱਚ ਹੋਣੀ ਚਾਹੀਦੀ ਹੈ।
ਹਰੇਕ ਨੂੰ ਦੱਸਦੇ ਵੀ ਚੈੱਕ ਕੱਟ ਕੇ ਦਊਂਗਾ।
ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕਰੋ ਤੁਸੀਂ। ਪੈਸਾ ਪੈਸਾ ਅਗਰ ਤੁਹਾਡੇ ਕੋਲ ਹੈ ਨਾ, ਪੈਸਾ ਵੰਡੋ, ਪੈਸਾ ਉਨ ਜ਼ਰੂਰਤਮੰਦਾਂ 'ਚ ਵੰਡੋ। ਜੇ ਕੋਈ ਬੰਦਾ ਉੱਥੇ ਚਲਾ ਜਾਵੇ, ਮੇਰੇ ਹਿਸਾਬ ਨਾਲ ਮੇਰੇ ਹਿਸਾਬ ਦਿਖਾਵੇ, ਦਿਖਾਵੇ, ਲਿਸਟ ਪੇਸ਼ ਕਰੇ।
ਕਹਿੰਦੇ ਕਰਦੇ ਆ, ਸੇਵਾ ਕਰਦੇ ਕਟਾਰੀਆ ਸਾਹਿਬ। ਹਾਂਜੀ।
ਲਿਸਟ ਪੇਸ਼ ਕਰੇ, ਮਹੀਨੇ ਦੇ ਵਿੱਚ ਪੰਜ ਲੱਖ ਵੰਡਦਾ ਹੈ, ਦਸ ਲੱਖ ਵੰਡਦਾ ਹੈ ਆਮ ਜਨਤਾ ਨੂੰ, ਜ਼ਰੂਰਤਮੰਦ ਜਨਤਾ ਨੂੰ ਕਿੰਨੇ ਪੈਸੇ ਵੰਡਦਾ ਹੈ? ਚੌਧਰੀ ਸਾਹਿਬ, ਮੈਂ ਤੁਹਾਡੇ ਚੈਨਲ ਲਈ ਕਹਿ ਰਿਹਾ ਕਿ ਮੈਨੂੰ ਲਿਸਟ ਜਿਹੜਾ ਪੇਸ਼ ਕਰੇ, ਦਿਖਾਵੇ।
ਨਹੀਂ, ਜੇ ਕਟਾਰੀਆ ਸਾਹਿਬ ਰਾਜੀ ਹੁੰਦੇ ਸਾਡੇ ਚੈਨਲ ਤੇ ਤੁਹਾਡੇ ਨਾਲ ਡਿਬੇਟ ਕਰਨ ਵਾਸਤੇ, ਜੋ ਗੱਲਾਂ ਤੁਸੀਂ ਕਰ ਰਹੇ ਹੋ?
ਬਿਲਕੁਲ ਕਰੂੰਗਾ।
ਕਟਾਰੀਆ ਸਾਹਿਬ ਨੂੰ ਦਿੰਦੇ ਹੋ ਅ, ਆਉਣ ਦਾ ਨਿਯੋਤਾ ਦਿੰਦੇ ਹੋ ਚੈਨਲ ਤੇ?
ਹਾਂ, ਨੋਤਾ ਮੇਰੇ ਨਾਲ ਕਰਨ, ਡਿਬੇਟ ਕਰਨ।
ਡਿਬੇਟ ਕਰਨ।
ਬਿਲਕੁਲ ਕਰਨ।
ਜੇ ਤੁਸੀਂ ਹਾਰਦੇ ਹੋ ਡਿਬੇਟ ਦੇ ਵਿੱਚ ਤਾਂ ਤੁਸੀਂ ਉਹਨਾਂ ਨਾਲ ਲੱਗੋਗੇ ਆਉਣ ਵਾਲੇ ਦਿਨਾਂ 'ਚ? ਕਿਉਂਕਿ ਹੁਣ ਵੀ ਕੋਈ ਪੱਕੀ ਗੱਲ ਨਹੀਂ ਹੈ ਵੀ ਉਹਨਾਂ ਨੂੰ ਟਿਕਟ ਨਹੀਂ ਮਿਲੇਗੀ। ਅ, ਇਹ ਆਪਣਾ ਅ, ਆਮ ਆਦਮੀ ਪਾਰਟੀ ਕਟਾਰੀਆ ਸਾਹਿਬ ਨੂੰ ਟਿਕਟ ਦੇ ਦੇ, ਫਿਰ ਤਾਂ ਸਾਥ ਦੋਗੇ ਉਹਨਾਂ ਦਾ ਆਪਣੀ ਬਰਾਦਰੀ ਕਰਕੇ?
ਬਿਲਕੁਲ ਬਿਲਕੁਲ ਨਹੀਂ ਦਿਆਂਗੇ। ਕਿਸ ਗੱਲ ਦਾ ਦਿਆਂਗੇ?
ਹਾਂਜੀ।
ਅਸੀਂ ਤਾਂ ਉਹ ਲੀਡਰ ਚੁਣਨਾ ਹੈ ਜਿਹੜੀ ਜਨਤਾ ਦੇ ਪਿੱਛੇ ਮਰ ਮਿਟੇ, ਜਨਤਾ ਦੇ ਪਿੱਛੇ ਮਿੱਟੀ ਹੋਵੇ, ਜਨਤਾ ਦੀ ਗੱਲ ਨੂੰ ਸਮਝੇ, ਜ਼ਰੂਰਤਮੰਦ ਲੋਕਾਂ ਨੂੰ ਸਮਝੇ। ਅ ਸਾਡਾ ਸਾਡਾ ਲੀਡਰ ਤਾਂ ਉਹ ਹੋਏਗਾ, ਸਾਡਾ ਲੀਡਰ ਕਟਾਰੀਆ ਨਹੀਂ ਹੋਏਗਾ।
ਤੁਸੀਂ ਤੁਸੀਂ ਇੱਕ ਆਫ the record ਮੈਨੂੰ ਇੱਕ ਗੱਲ ਹੋਰ ਵੀ ਕਹੀ ਸੀ ਕਿ ਆਉਣ ਵਾਲੇ ਦਿਨਾਂ 'ਚ ਮੈਂ ਕਟਾਰੀਆ ਦੇ ਬਹੁਤ ਵੱਡੇ ਖੁਲਾਸੇ ਕਰਨ ਜਾਵਾਂਗਾ, ਤੇ ਮ, ਹੁਣ ਕਰੋਗੇ ਜਾਂ ਬਾਅਦ 'ਚ ਕਰੋਗੇ?
ਨਹੀਂ, ਖੁਲਾਸੇ ਦੇਖੋ ਇਸ ਤਰ੍ਹਾਂ, ਪਹਿਲਾਂ ਟਿਕਟ ਤਾਂ ਲੈ ਲਵੇ।
ਆਉਣ ਵਾਲੇ ਅੱਛਾ।
ਕੋਈ ਟਿਕਟ ਲੈ ਲਵੇ, ਫਿਰ ਗੱਲ ਕਰਾਂਗੇ।
ਅੱਛਾ, ਮਤਲਬ ਤੁਸੀਂ ਮੰਚਾਂ ਤੇ ਉਹਨਾਂ ਦੇ ਖਿਲਾਫ ਬੋਲੋਗੇ?
ਦੇਖੋ, ਜੇ ਬਰਾਦਰੀ ਦੀ ਬ- ਬਰਾਦਰੀ ਦੇ ਨੀਤੀਆਂ ਦੇ ਬਗੈਰ ਭਾਰਤੀ ਬਹਾਵਲਪੁਰ ਮਹਾਸੰਘ ਦੀ ਨੀਤੀ ਦੇ ਉਲਟ ਚੱਲੇਗਾ ਤਾਂ ਮੈਂ ਵਿਰੋਧ ਕਰੂੰਗਾ।
ਹੂੰ ਹੂੰ ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀਗੇ ਕ੍ਰਿਸ਼ਨ ਕੁਮਾਰ ਕੁਕਰੇਜਾ ਜੀ। ਅੱਜ ਬਹੁਤ ਗੱਲਾਂ ਹੋਈਆਂ ਬਰਾਦਰੀ ਬਾਰੇ, ਤੇ ਤੁਸੀਂ ਇਸ ਬਾਰੇ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ? ਤੁਹਾਨੂੰ ਸੰਦੀਪ ਚੌਧਰੀ ਸ਼ੋਅ ਕਿਸ ਤਰ੍ਹਾਂ ਦਾ ਲੱਗਦਾ ਹੈ? ਇਹਨਾਂ ਨੇ ਖੁੱਲੀ ਨਿਮੰਤਰਣ ਦਿੱਤਾ ਹੈ News89 Punjab ਦੀ ਡਿਬੇਟ ਤੇ ਗਿਆਨ ਚੰਦ ਕਟਾਰੀਆ ਜੀ ਨੂੰ ਕਿ ਉਹ ਆਣ, ਮੇਰੇ ਨਾਲ ਡਿਬੇਟ ਕਰਨ, ਜਿਹੜੀਆਂ ਗੱਲਾਂ ਮੈਂ ਕਹੀਆਂ ਉਹਨਾਂ ਤੇ ਮੇਰੇ ਨਾਲ ਗੱਲ ਕਰਨ। ਹੁਣ ਦੇਖਦੇ ਹਾਂ ਕਿ ਕਟਾਰੀਆ ਸਾਹਿਬ, ਗਿਆਨ ਚੰਦ ਕਟਾਰੀਆ ਸਾਹਿਬ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੇ ਜੋ ਇਨਵੀਟੇਸ਼ਨ ਉਹਨਾਂ ਨੂੰ News89 Punjab ਦੇ ਸਟੂਡੀਓ ਦੇ ਵਿੱਚ ਦਿੱਤਾ ਹੈ, ਉਹ ਸਵੀਕਾਰ ਕਰਦੇ ਹੈ, ਆਉਂਦੇ ਹੈ, ਕੁਕਰੇਜਾ ਜੀ ਨਾਲ ਗੱਲ ਕਰਦੇ ਹੈ, ਜਾਂ ਫਿਰ ਕੁਕਰੇਜਾ ਜੀ ਦੀ ਗੱਲਾਂ ਕਿਤੇ ਨਾ ਕਿਤੇ ਸਹੀ ਲੋਕਾਂ ਨੂੰ ਲੱਗਣਗੀਆਂ। ਤੇ ਤੁਹਾਨੂੰ ਇਹ ਸਾਡਾ ਸ਼ੋਅ ਕਿਸ ਤਰ੍ਹਾਂ ਦਾ ਲੱਗਦਾ, ਸੰਦੀਪ ਚੌਧਰੀ ਸ਼ੋਅ, ਤੇ ਤੁਸੀਂ ਕਿਹੜੇ ਮਹਿਮਾਨ ਨੂੰ ਸਾਡੇ ਸਟੂਡੀਓ ਦੇ ਵਿੱਚ ਦੇਖਣਾ ਚਾਹੁੰਦੇ ਹੋ, ਤੇ ਕਮੈਂਟ ਜ਼ਰੂਰ ਕਰੋ। ਇਹਨੂੰ ਵੱਧ ਤੋਂ ਵੱਧ ਸਾਡੀ ਬਰਾਦਰੀ ਜਿਹੜੀ ਹੈ ਸ਼ੇਅਰ ਕਰੇ ਤਾਂ ਕਿ ਇਹ ਸਮਾਜ ਤੱਕ ਵਧੀਆ ਜਿਹੜਾ ਮੈਸੇਜ ਪਹੁੰਚ ਸਕੇ।
ਨਮਸਕਾਰ।
ਧੰਨਵਾਦ ਜੀ।
ਨਮਸਕਾਰ।